ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਰੀ ਸੁਣਿਓ ਜ਼ਰੂਰ ਮੇਰਾ ਵੀਰ, ਹਨਾ, ਕਿਉਂਕਿ ਬੜੇ ਦਿਨਾਂ ਤੋਂ ਜਿਹੜਾ ਮੁੱਦਾ ਹੈ ਉਹ ਦੁਕਾਨ ਦਾ ਉਹ ਚੱਲ ਰਿਹਾ, ਨਗਰ ਪੰਚਾਇਤ ਨਾਲ ਵੀ ਹੈ, ਕੁਛ ਬੰਦਿਆਂ ਨਾਲ ਵੀ ਹੈ। ਸੋ ਉਸ ਸੰਬੰਧ ਵਿੱਚ ਤੁਹਾਡੇ ਸਾਰੇ ਵੀਰਾਂ ਨਾਲ ਦੋ ਚਾਰ ਗੱਲਾਂ ਕਰਨੀਆਂ, ਕਿਉਂਕਿ ਅਸੀਂ ਉਹ ਮਸਲਾ ਬੰਦ ਕਰ ਦਿੱਤਾ ਸੀ। ਕਿਉਂ ਕਈ ਤਰ੍ਹਾਂ ਦੇ ਵਿੱਚ ਭਰਾ ਸਾਡੇ ਸੂਝਵਾਨ ਵੀ ਆ, ਕੋਈ ਹਰੇਕ ਤਰ੍ਹਾਂ ਦਾ ਏ, ਉਹ ਕਹਿੰਦਾ ਵੀ ਛੱਡੋ ਪਰਾਂ, ਜੋ ਹੋ ਗਿਆ ਠੀਕ ਹੈ। ਅਸੀਂ ਬੰਦ ਕਰ ਦਿੱਤਾ ਸੀ, ਸਾਨੂੰ ਕੋਈ ਇਹਦੇ ਵਧਾਉਣ ਨਾਲ ਕੋਈ ਮਿਲਣਾ ਨਹੀਂ ਸੀ। ਪਰ ਮੈਂ ਤੁਹਾਡੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਿਆਂ, ਪਰ ਜਦੋਂ ਕੋਈ ਬੰਦਾ ਸ਼ਾਂਤ ਬਹਿ ਜਾਂਦਾ, ਉਹਨੂੰ ਬੈਠਣ ਵੀ ਨਹੀਂ ਦਿੰਦੇ। ਇਹ ਵੀ ਇੱਕ ਬੜੀ ਵੱਡੀ ਪ੍ਰੋਬਲਮ ਹੈ ਇਹਨਾਂ ਲੋਕਾਂ ਦੀ। ਉਹ ਮੈਂ ਦੱਸ ਦਿੰਦਾ ਤੁਹਾਨੂੰ। ਪਹਿਲੀ ਗੱਲ ਤੇ ਅਸੀਂ ਬੇਨਤੀ ਕਰਨੀ ਸੀ ਵੀ ਇਲੈਕਸ਼ਨ ਤੋਂ ਬਾਅਦ ਅਸੀਂ ਸਾਰਾ ਏਰੀਆ ਬੁਲਾ ਕੇ ਤੇ ਉਹ ਇੱਕ ਮੀਟਿੰਗ ਰੱਖਾਂਗੇ ਵੱਡੇ ਪੱਧਰ ਤੇ, ਜਿਹਦੇ ਵਿੱਚ ਸਰਪੰਚ, ਪੈਂਚ, ਇਲਾਕੇ ਦੇ ਸੂਝਵਾਨ ਮਿੱਤਰ, ਸੱਜਣ, ਸਾਡੇ ਬੁੱਧੀਜੀਵੀ, ਨਿਹੰਗ ਸਿੰਘ ਜਥੇਬੰਦੀਆਂ, ਸਮਾਜ ਸੇਵੀ ਭਰਾ ਸਾਡੇ, ਕਿਸਾਨ ਜਥੇਬੰਦੀਆਂ ਜਾਂ ਹੋਰ ਵੀ ਜਿੰਨੀਆਂ ਸੁਸਾਇਟੀਆਂ ਨੇ, ਚਾਹੇ ਕਿਸੇ ਵੀ ਤਰ੍ਹਾਂ, ਚਾਹੇ ਕੋਈ ਸਮਾਜ ਭਲਾਈ ਦੇ ਕੰਮ ਕਰਦੇ ਆ, ਚਾਹੇ ਜਿੱਦਾਂ ਦੇ ਮਰਜ਼ੀ, ਅਸੀਂ ਸਾਰਿਆਂ ਨੂੰ ਸੱਦਾ ਦਿਆਂਗੇ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਆਪਾਂ ਇੱਕ ਜਿਹੜੀ ਵਿਚਾਰ ਆ ਉਹ ਕਰਨੀ ਸੀ ਤੇ ਉਹ ਕਰਾਂਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ। ਉਹ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਦਰਗਾਹ ਸਾਈਂ ਬਾਬਾ ਬੁੱਢਣ ਸ਼ਾਹ ਜੀ ਦਾ ਮਸਲਾ ਚੱਲ ਰਿਹਾ, ਉਹਦੇ ਸੰਬੰਧ ਵਿੱਚ। ਸੋ ਮਸਲਾ ਇਹ ਹੈ ਵੀ ਕਈ ਭਰਾ ਸਾਡੇ ਖਬਰ ਠੀਕ ਵੀ ਨਹੀਂ ਲਾਉਂਦੇ। ਅਸੀਂ ਕਹਿੰਦੇ ਹਾਂ ਜੋ ਜਾਇਜ਼ ਖਬਰ ਹੈ ਉਹ ਲਾਓ, ਜੋ ਵੀਡੀਓ ਜਾਇਜ਼ ਹੈ ਉਹ ਪਾਓ। ਅਸੀਂ ਨਹੀਂ ਕਹਿੰਦੇ ਵੀ ਕੋਈ ਕੰਟਰੋਵਰਸੀ ਚਾਹੀਦੀ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਆਪਾਂ ਨੀਵਾਂ ਦਿਖਾ ਕੇ ਤੇ ਅਸੀਂ ਕੋਈ ਵੱਡੇ ਬਣ ਜਾਣਾ, ਉਹ ਗੱਲ ਨਹੀਂ। ਦੇਖੋ, ਤੁਹਾਨੂੰ ਸਭ ਨੂੰ ਪਤਾ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਗਰੀਬ ਬੰਦੇ ਦੀ ਦੁਕਾਨ ਚੁਕਵਾਈ ਗਈ, ਦੁਕਾਨ ਚੁਕਾਉਣ ਤੋਂ ਬਾਅਦ ਉਹਦੇ ਨਾਲ ਕੀ ਕੀ ਹੋਇਆ, ਉਹਨੂੰ ਥਾਣੇ ਤੱਕ ਲੈ ਕੇ ਗਏ, ਪਰਚੇ ਕਰਾਉਣ ਤੱਕ ਗੱਲ ਹੋ ਗਈ, ਠੀਕ ਹੈ, ਸਾਰਾ ਕੁਝ ਹੋ ਗਿਆ। ਚਲੋ ਪਰਚਾ ਸਭ ਨੂੰ ਪਤਾ ਵੀ ਕਿਵੇਂ ਉਹ ਕਿੱਦਾਂ ਕਿੱਦਾਂ ਉਹਨੂੰ ਛੁਡਾਇਆ ਗਿਆ। ਸਵੇਰ ਤੋਂ ਧਰਨਾ ਚੱਲਿਆ, ਸ਼ਾਮ ਨੂੰ ਜਾ ਕੇ ਉਹਨੂੰ ਛੁਡਾਇਆ ਗਿਆ, ਸਭ ਨੂੰ ਪਤਾ। ਅਸੀਂ ਬੇਨਤੀ ਕਰਦੇ ਹਾਂ ਵੀ ਇੱਕ ਸਾਈਡ ਤੇ ਪੈਸੇ ਵਾਲੀ ਪਾਰਟੀ ਹੈ, ਧਨਾਢ ਲੋਕ ਹੈ, ਸ਼ਹਿਨਸ਼ਾਹ ਲੋਕ ਹੈ, ਕਿਉਂਕਿ ਲੋਕ ਚਾਹੇ ਕੋਈ ਐਮਐਲਏ ਹੈ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਮਿਨਿਸਟਰ ਹੈ, ਚਾਹੇ ਕੋਈ ਪੰਜਾਬ ਪੁਲਿਸ ਦਾ ਛੋਟਾ ਵੱਡਾ ਅਧਿਕਾਰੀ ਹੈ, ਉਹ ਤੇ ਲੋਕ ਨਤਮਸਤਕ ਹੋ ਕੇ ਆਉਂਦੇ ਆ ਦਰਗਾਹ ਤੇ ਬਾਬਾ ਬੁੱਢਣ ਸ਼ਾਹ ਜੀ ਨੂੰ, ਇਹਨਾਂ ਲੋਕਾਂ ਨੂੰ ਨਹੀਂ। ਪਰ ਇਹ ਮਿਸਯੂਜ਼ ਕਰਕੇ ਉਹਨਾਂ ਨੂੰ ਗਲਤ ਇਸਤੇਮਾਲ ਕਰਵਾਉਂਦੇ ਆ। ਉਹ ਮੈਂ ਦੱਸ ਦੇਣਾ ਕਿਵੇਂ। ਦੇਖੋ, ਜਿਹੜਾ ਵੀ ਇੱਥੇ ਦਰਗਾਹ ਤੇ ਕੋਈ ਆਉਂਦਾ, ਅਸੀਂ ਕਹਿੰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ ਵੀ ਠੀਕ ਆ, ਉਹਦਾ ਸਤਿਕਾਰ ਕਰਨਾ ਚਾਹੀਦਾ। ਅਸੀਂ ਸਤਿਕਾਰ ਵੱਲੋਂ ਮਨਾ ਨਹੀਂ ਕਰ ਰਹੇ, ਪਰ ਜੋ ਇਹਨਾਂ ਦੀਆਂ ਨੀਤੀਆਂ ਏ, ਅਸੀਂ ਉਹਨਾਂ ਤੋਂ ਦੁਖੀ ਹਾਂ, ਜਿੰਨੀਆਂ ਪੁਜਾਰੀਆਂ ਦੀਆਂ ਨੀਤੀਆਂ ਨਾ। ਮੈਂ ਦੋ ਚਾਰ ਗੱਲਾਂ ਹੋਰ ਵੀ ਸਪਸ਼ਟ ਕਰ ਦਿਆਂ ਕਿ ਬਾਬਾ ਦਿਲਬਾਗ ਸ਼ਾਹ ਉਹ ਆਪ ਮਾੜਾ ਨਹੀਂ, ਕਿਉਂਕਿ ਜਿੰਨੇ ਲੋਕ ਉਹਨੂੰ ਜਾਣਦੇ ਆ ਨਿੱਜੀ, ਠੀਕ ਹੈ, ਉਹ ਵੀ ਕਈ ਵਾਰਾਂ ਹੋ ਜਾਂਦਾ ਖਾਧੀ ਪੀਤੀ 'ਚ ਉਹਦੇ ਕੋਈ ਉੱਪਰ ਥੱਲੇ ਹੋ ਜਾਂਦਾ, ਪਰ ਉੱਦਾਂ ਮਾੜਾ ਨਹੀਂ ਦਿਲ ਦਾ ਉਹ। ਕਿਉਂ? ਜਿਹੜੇ ਉਹਦੇ ਆਲ ਦੁਆਲੇ ਦੂਏ ਪੁਜਾਰੀ ਆ ਨਾ, ਉਹ ਉਹਨੂੰ ਮੂਹਰੇ ਧੱਕਦੇ ਆ ਕਿ ਬਾਬਾ ਆਹ ਕੰਮ ਕਰ, ਤੇ ਬਾਬੇ ਨੂੰ ਮਜਬੂਰਨ ਕਰਨਾ ਪੈ ਜਾਂਦਾ, ਕਿਉਂਕਿ ਹਿੱਸੇਦਾਰ ਸਾਰੇ ਆ। ਇਸ ਕਰਕੇ ਦੇਖੋ, ਅਸੀਂ ਬੇਨਤੀ ਕਰਦੇ ਹਾਂ, ਅਸੀਂ ਸ਼ਾਂਤ ਬਹਿ ਗਏ ਸੀ, ਪਰ ਜਿਹੜੀ ਤੁਸੀਂ ਆਹ ਪਰਚਿਆਂ ਪਰਚਿਆਂ ਵਾਲੀ ਖੇਲ ਬਣਾ ਲਈ ਨਾ, ਇਹ ਠੀਕ ਨਹੀਂ। ਸਾਨੂੰ ਪਰਚਿਆਂ ਨਾਲ ਕੋਈ ਉਹ ਨਹੀਂ ਹੈ। ਬਾਬਾ ਬੁੱਢਣ ਸ਼ਾਹ ਜੀ ਦੇ ਕਰਕੇ, ਗਰੀਬ ਦੀ ਮਦਦ ਕਰਨ ਕਰਕੇ ਭਾਵੇਂ ਇੱਕ ਦੇ 10 ਪਰਚੇ ਕਰ ਦਿਓ, ਪਰਚਿਆਂ ਦੀ ਗੱਲ ਨਹੀਂ, ਕਿਉਂਕਿ ਅਸੀਂ ਸੱਚ ਦੀ ਆਵਾਜ਼ ਚੱਕੀ ਸੀ। ਜੋ ਜੋ ਤੁਸੀਂ ਬਾਬਾ ਜੀ ਦੀ ਦਰਗਾਹ ਦੇ ਉੱਤੇ ਕੰਮ ਕਰ ਰਹੇ ਹੋ, ਠੀਕ ਨਹੀਂ ਕਰ ਰਹੇ ਸੀ, ਉਹ ਆਵਾਜ਼ ਚੱਕੀ ਸੀ। ਹਾਂ, ਜਾਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਲਓ, ਲਾਈਵ ਡਿਬੇਟ ਕਰਵਾ ਲਓ, ਵਿੱਚੇ ਪ੍ਰਸ਼ਾਸਨ ਨੂੰ ਬੁਲਾ ਲਓ, ਵਿੱਚੇ ਉੱਚ ਅਧਿਕਾਰੀ ਜਿਹੜੇ ਆ ਉਹ ਬੁਲਾ ਲਓ, ਡੀਸੀ ਮੈਡਮ ਨੂੰ ਬੁਲਾਓ, ਸਾਰੇ ਬੁਲਾਓ, ਵਿੱਚੇ ਮੀਡੀਆ ਬੁਲਾਓ ਤੇ ਲਾਈਵ ਡਿਬੇਟ ਕਰਾਂਗੇ ਅਸੀਂ ਤੁਹਾਡੇ ਨਾਲ। ਸਾਡੇ ਪੰਜਾਂ ਬੰਦਿਆਂ ਚੋਂ ਜਿਹਨੂੰ ਮਰਜ਼ੀ ਚੁਣ ਲਿਓ, ਜਿਨ੍ਹਾਂ ਤੇ ਤੁਸੀਂ ਦਰਖਾਸਤਾਂ ਦਿੱਤੀਆਂ ਨਾ, ਚਾਹੇ ਨਾਜਰ ਬਾਈ ਹੋਵੇ, ਵੀਰ ਹੋਵੇ, ਮੈਂ ਹੋਵਾਂ, ਮੁੰਡੇ ਦੂਏ ਦੋਨੇ, ਕਿਉਂਕਿ ਸਾਡੇ ਨਾਲ ਬੈਠ ਕੇ ਗੱਲ ਕਰ ਲਿਓ। ਜੇ ਅਸੀਂ ਝੂਠੇ ਪਾਏ ਗਏ, ਇੱਕ ਦੇ 50 ਪਰਚੇ ਕਰ ਦਿਓ, ਸਾਨੂੰ ਪਰਚਿਆਂ ਨੂੰ ਨਹੀਂ ਹੈ। ਤੇ ਬਾਬਾ ਜੀ ਕਰਕੇ ਸਾਨੂੰ ਪਰਚੇ ਆਪਣੇ ਸਿਰ ਤੇ ਹੰਢਾਣੇ ਪੈ ਗਏ, ਲੈਣੇ ਪੈ ਗਏ, ਤੇ ਕੋਈ ਵੱਡੀ ਗੱਲ ਨਹੀਂ। ਕਿਉਂਕਿ ਅਸੀਂ ਬਾਬਾ ਜੀ ਦੀ ਜੋ ਇੱਥੇ ਦਰਗਾਹ ਤੇ ਤੁਸੀਂ ਕਰ ਰਹੇ ਜੋ, ਉਹ ਸਾਡੇ ਅੱਖਾਂ ਦੇ ਮੂਹਰੇ ਹੁਣ ਦੇਖ ਨਹੀਂ ਹੁੰਦਾ ਸਾਡੇ ਕੋਲੋਂ। ਉਹ ਬਹੁਤ ਸੰਗਤਾਂ ਏ ਜਿਹੜੀਆਂ ਸਾਡੇ ਨਾਲ, ਜਿਹੜੀਆਂ ਹੁਣ ਬੋਲਣਾ ਚਾਹੁੰਦੀਆਂ ਏ, ਆਉਣ ਵਾਲੇ ਸਮੇਂ ਦੇ ਵਿੱਚ ਬੋਲਣਗੀਆਂ ਵੀ, ਇਕੱਠ ਕਰ ਰਹੇ ਆ, ਉਹਦੇ ਵਿੱਚ ਸਾਰੀਆਂ ਸੰਗਤਾਂ ਨੇ ਆਪੇ ਇਹਨਾਂ ਨੂੰ ਜਵਾਬ ਦੇ ਦੇਣਾ। ਇਕੱਲੇ ਅਸੀਂ ਨਹੀਂ ਬੋਲ ਰਹੇ, ਸੰਗਤਾਂ ਬਹੁਤ ਬੋਲ ਰਹੀਆਂ। ਪਿੰਡਾਂ ਦੇ ਸੂਝਵਾਨ ਜੋ ਜੋ ਇੱਥੇ ਆ ਕੇ ਲੋਕ ਵਹਿੰਦੇ ਆ, ਉਹ ਬੋਲ ਰਹੇ। ਜਿਹੜੇ ਇੱਥੇ ਵਿਚਾਰੇ ਲੰਗਰ ਲਾਉਂਦੇ ਸੀ ਜਾ ਕੇ, ਉਹਨਾਂ ਨੂੰ ਪੁੱਛਿਓ ਜਾ ਕੇ, ਜਿਹੜੇ ਇੱਥੇ ਗੰਨੇ ਦਾ ਲੰਗਰ ਲਾਉਂਦੇ ਸੀ, ਉਹ ਕਿੰਨੇ ਦੁਖੀ ਸੀ ਇਹਨਾਂ ਦੇ ਕੋਲੋਂ। ਇਹਨਾਂ ਨੇ ਜਗ੍ਹਾ ਨਹੀਂ ਦਿੱਤੀ, ਪ੍ਰਸ਼ਾਦਾ ਤੱਕ ਨਹੀਂ ਦਿੰਦੇ ਉਹਨਾਂ ਨੂੰ। ਉਹ ਇੱਕ ਲੰਗਰ ਲਾਉਣ ਆਉਂਦੇ ਸੀ ਇੱਥੇ। ਨਹੀਂ ਤੇ ਮੇਰੇ ਕੋਲ ਐਡਰੈਸ ਲੈ ਲਿਓ ਤੇ ਮੈਂ ਫੋਨ ਤੇ ਵੀ ਜੇ ਕੋਈ ਬੰਦਾ ਚਾਹੁੰਦਾ ਹੋਵੇ ਤਾਂ ਮੈਂ ਗੱਲ ਵੀ ਕਰਵਾ ਦੂੰਗਾ ਉਹਨਾਂ ਵੀਰਾਂ ਦੀ, ਸਰਪੰਚ ਸਾਹਿਬ ਦੀ। ਉਹ ਸਰਪੰਚ ਆ ਭਰਾ ਸਾਡਾ, ਜਿਹੜਾ ਇੱਥੇ ਲੰਗਰ ਲਾਉਂਦਾ, ਤਿੰਨ ਤਿੰਨ ਟਰਾਲੇ ਗੰਨਿਆਂ ਦੇ ਲੈ ਕੇ ਆਉਂਦਾ ਉਹ, ਤੇ 3 ਦਿਨ 4 ਦਿਨ ਲੰਗਰ ਚੱਲਦਾ ਉਹਦਾ। ਤੇ ਇਹਨਾਂ ਨੇ ਉੱਪਰ ਜਗ੍ਹਾ ਨਹੀਂ ਦਿੱਤੀ ਉਹਨੂੰ ਲੰਗਰ ਲਾਉਣ ਵਾਸਤੇ। ਕਿਉਂ ਨਹੀਂ ਜਗ੍ਹਾ? ਉਹ ਕਬਜ਼ੇ ਕਰਨ ਵਾਸਤੇ ਜਗ੍ਹਾ ਤੁਹਾਡੇ ਕੋਲ ਹੈਗੀ ਹੈ, ਤੇ ਕਿਸੇ ਗਰੀਬ ਕੋਈ ਬੰਦਾ ਆ ਕੇ ਲੰਗਰ ਲਾ ਰਿਹਾ, ਉਹਨੂੰ ਤੁਸੀਂ ਜਗ੍ਹਾ ਨਹੀਂ ਦੇ ਸਕਦੇ। ਤੁਸੀਂ ਦੁਕਾਨਾਂ ਪਾ ਕੇ ਕਿਰਾਏ ਤੇ ਦੇ ਸਕਦੇ, ਇਹ ਗਰੀਬ ਨੂੰ ਲੰਗਰ ਲਾਉਣ ਵਾਸਤੇ ਜਗ੍ਹਾ ਨਹੀਂ ਤੁਸੀਂ ਦੇ ਸਕਦੇ। ਐਜ਼ ਮੈਂ ਪ੍ਰੂਫ ਦਊਂਗਾ ਇਹਦੇ, ਜੇ ਟਾਈਮ ਲੱਗਿਆ ਤਾਂ ਉਹਨਾਂ ਭਰਾਵਾਂ ਨੂੰ ਬੁਲਾਵਾਂਗੇ ਵੀ ਆਪਾਂ, ਉਸ ਇਕੱਠ ਦੇ ਵਿੱਚ ਮੈਂ ਬੁਲਾਊਂਗਾ ਜਿਹੜਾ ਇਕੱਠ ਕਰਨ ਜਾ ਰਹੇ ਅਸੀਂ ਆਹ ਇਲੈਕਸ਼ਨ ਤੋਂ ਬਾਅਦ। ਸੋ ਸਾਨੂੰ ਆਹ ਜਿਹੜੇ ਤੁਸੀਂ ਪਰਚੇ ਪਾਏ, ਪਰਚਿਆਂ ਪੁਰਚਿਆਂ ਦੀ ਸਾਨੂੰ ਗੱਲ ਕੋਈ ਨਹੀਂ ਹੈਗੀ। ਬਾਬਾ ਜੀ ਕਰਕੇ ਮੈਂ ਪਹਿਲਾਂ ਵੀ ਕਿਹਾ ਵੀ ਸਾਨੂੰ ਇੱਕ ਦੇ 40 ਹੋਣ, ਕੋਈ ਇਤਰਾਜ਼ਬਾਜ਼ੀ ਨਹੀਂ। ਪਰ ਮੈਂ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ, ਸਿੱਖ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਦੋ ਗੁਰੂ ਸਾਹਿਬਾਨਾਂ ਦਾ ਇਤਿਹਾਸ ਸੁਣਾਇਆ ਜਾਂਦਾ, ਗੁਰੂ ਨਾਨਕ ਦੇਵ ਦਾ, ਗੁਰੂ ਹਰਗੋਬਿੰਦ ਸਾਹਿਬ ਦਾ। ਗੁਰੂ ਹਰਗੋਬਿੰਦ ਸਾਹਿਬ ਜੀ ਆਪ ਇਸ ਜਗ੍ਹਾ ਤੇ ਆਏ, ਹੱਥੀਂ ਬਾਬਾ ਬੁੱਢਨ ਸ਼ਾਹ ਜੀ ਨੂੰ ਦਫਨਾਇਆ ਤੇ ਉੱਤੇ ਰੁਮਾਲਾ ਭੇਟ ਕਰਿਆ। ਕੀ ਇੱਥੇ ਗੁਰਦੁਆਰਾ ਨਹੀਂ ਬਣਨਾ ਚਾਹੀਦਾ? ਸਾਡੇ ਗੁਰੂਆਂ ਦੇ ਜਿੱਥੇ ਘੋੜੇ ਬੱਝੇ ਦੇ, ਉੱਥੇ ਵੀ ਗੁਰਦੁਆਰੇ ਬਣੇ। ਜਿੱਥੇ ਗੁਰੂ ਮਹਾਰਾਜ ਨੇ ਕੰਘਾ ਕਰਿਆ, ਉੱਥੇ ਵੀ ਗੁਰਦੁਆਰੇ ਬਣੇ। ਜਿੱਥੇ ਦਾਤਣ ਕੀਤੀ, ਉੱਥੇ ਵੀ ਗੁਰਦੁਆਰੇ ਬਣੇ। ਹਾਂਜੀ, ਜੋ ਜੋ ਕੌਤਕ ਜਾਂ ਜਿੱਥੇ ਜਿੱਥੇ ਗੁਰੂ ਸਾਹਿਬਾਨ ਜਾਂ ਗਏ, ਜਿੱਥੇ ਜਿੱਥੇ ਧਰਤੀ ਨੂੰ ਭਾਗ ਲਾਏ, ਉੱਥੇ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਗਏ ਤੇ ਬਣੇ ਵੀ ਆ, ਵਧੀਆ ਇਮਾਰਤਾਂ ਬਣੀਆਂ। ਅਸੀਂ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਅੱਗੇ, ਸਿੱਖ ਜਥੇਬੰਦੀਆਂ ਅੱਗੇ, ਨਿਹੰਗ ਸਿੰਘ ਜਥੇਬੰਦੀਆਂ ਅੱਗੇ ਬੇਨਤੀ ਕਰਦੇ ਹਾਂ ਵੀ ਇੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਬਣਨਾ ਚਾਹੀਦਾ, ਕਿਉਂਕਿ ਗੁਰੂ ਨਾਨਕ ਜੀ ਦੇ ਸੰਬੰਧ ਦੇ ਵਿੱਚ ਇਹ ਸਾਰਾ ਕੁਝ ਹੈ। ਗੁਰੂ ਨਾਨਕ ਦੇ ਹੱਥੀਂ ਜਿਹੜਾ ਦੁੱਧ ਭੇਟ ਕਰਿਆ ਸੀ। ਕਿਉਂਕਿ ਮੈਂ ਤੁਹਾਨੂੰ ਹੋਰ ਵੀ ਗੱਲ ਦੱਸ ਦਿਆਂ, ਜੋ ਤਾਂ ਲੋਕ ਬਹੁਤਾ ਇਹਦੀ ਤਵੱਜੋ ਨਹੀਂ ਲੈਂਦੇ, ਕਿਉਂਕਿ ਜਿਹੜਾ ਇਤਿਹਾਸ ਸੁਣਾਉਂਦੇ ਆ, ਇਤਿਹਾਸ ਬਹੁਤ ਗਲਤ ਸੁਣਾਉਂਦੇ ਆ। ਇਤਿਹਾਸ ਦੇ ਵਿੱਚ ਇਹ ਦੋ ਤਿੰਨ ਗੱਲਾਂ ਐਡ ਹੀ ਨਹੀਂ ਕਰਦੇ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ। ਅੱਛਾ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਨੇ ਅਗਰ ਉਹ ਇਤਿਹਾਸ ਸਹੀ ਕਰਕੇ ਲਾਤਾ ਤੇ ਠੀਕ ਹੈ, ਨਹੀਂ ਤੇ ਸਾਡੇ ਕੋਲ ਤਿੰਨ ਚਾਰ ਕਾਪੀਆਂ ਮੇਰੇ ਕੋਲ ਆ ਗਈਆਂ ਇਤਿਹਾਸ ਦੀਆਂ, ਉਹ ਅਸੀਂ ਐਜ਼ ਏ ਪੋਸਟਰ ਬਣਾ ਕੇ ਗੇਟ ਤੋਂ ਲੈ ਕੇ ਤੇ ਉੱਪਰ ਦਰਗਾਹ ਤੱਕ ਅਸੀਂ ਆਪ ਲਾਵਾਂਗੇ। ਉਹਦੇ ਵਿੱਚ ਤੁਸੀਂ ਦੇਖ ਲਿਓ ਵੀ ਇੱਥੇ ਗੁਰਦੁਆਰਾ ਸਾਹਿਬ ਬਣਨਾ ਚਾਹੀਦਾ ਕਿ ਜਾਂ ਨਹੀਂ। ਇੱਥੇ ਪਹਿਲਾਂ ਗੁਰਦੁਆਰਾ ਸਾਹਿਬ ਬਣਨ ਲੱਗਾ ਸੀ, ਇਹਨਾਂ ਨੇ ਰਾਤੋਂ ਰਾਤ ਪੈਸਾ ਚੜ੍ਹਾ ਕੇ, ਇਹਦੇ ਚਸ਼ਮਦੀਦ ਗਵਾਹ ਬੰਦੇ ਹੈਗੇ ਆ ਸਾਡੇ ਕੋਲ। ਇਹਨਾਂ ਨੂੰ ਇਹ ਆ ਵੀ ਜੇ ਇੱਥੇ ਗੁਰਦੁਆਰਾ ਸਾਹਿਬ ਬਣ ਗਿਆ ਤੇ ਸਾਡੀ ਜਿਹੜੀ ਪਾਕਟ ਮਨੀ ਹੈ, ਇਹ ਘਟ ਜਾਣੀ ਹੈ। ਸੋ ਜਿਹਨੇ ਪ੍ਰਮਾਤਮਾ ਨੇ ਜੀਅ ਦਿੱਤੇ ਆ, ਉਹਨੇ ਪਾਲਣ ਵਾਸਤੇ ਵੀ ਉਹਨੇ ਜਰੀਆ ਬਣਾਇਆ ਹੋਇਆ ਹੈ। ਇਹਨਾਂ ਨੂੰ ਕਹਿੰਦਾ ਵੀ ਡਰਨ ਦੀ ਲੋੜ ਕੋਈ ਨਹੀਂ। ਜੇ ਪ੍ਰਮਾਤਮਾ ਨੇ ਤੁਹਾਨੂੰ ਜ਼ਿੰਦਗਾਨੀ ਬਖਸ਼ੀ ਹੈ ਤੇ ਤੁਸੀਂ ਰੋਟੀ ਪਾਣੀ ਤੋਂ ਡਰੋ ਨਾ, ਰੋਟੀ ਪਾਣੀ ਤੁਹਾਨੂੰ ਮਿਲ ਜਾਣਾ, ਪ੍ਰਸ਼ਾਦਾ ਤੁਹਾਨੂੰ ਵਧੀਆ ਸ਼ਾਇਦ ਮਿਲੂਗਾ ਉਸ ਤੋਂ ਵੀ, ਕਿਉਂਕਿ ਜਿਹੜੀ ਤੁਸੀਂ ਆ ਪੈਸੇ ਦੀ ਦੁਰਵਰਤੋਂ ਕਰ ਰਹੇ ਜੇ, ਇਹ ਘਟ ਜੂਗੀ। ਉਹ ਪੈਸਾ ਤੁਸੀਂ ਇਮਾਰਤਾਂ ਤੇ ਲਾਓ, ਬਿਲਡਿੰਗਾਂ ਤੇ ਲਾਓ। ਜਿਹੜੀਆਂ ਬਿਲਡਿੰਗਾਂ ਕਹਿ ਰਹੇ ਵੀ ਅਸੀਂ ਬਣਾਈਆਂ, ਇੱਕ ਰਿਸੀਵਰ ਲੱਗਾ ਹੋਇਆ ਸੀ। ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਕੋਰਟ ਵੱਲੋਂ, ਇਹਨਾਂ ਦਾ ਕੋਰਟ ਕੇਸ ਚੱਲਦੇ, ਇੱਕ ਨਹੀਂ ਚੱਲਦੇ, ਬਹੁਤ ਚੱਲਦੇ ਆਪਸ ਵਿੱਚ ਵੰਡ ਕਰਕੇ ਹੀ। ਕੁਛ ਕਾਪੀਆਂ ਮੇਰੇ ਕੋਲ ਵੀ ਲੈ ਜਾਓ, ਮੇਰੇ ਕੋਲ ਵੀ ਆ ਗਈਆਂ, ਮੇਰੇ ਇਹਨਾਂ ਭਰਾਵਾਂ ਨੇ ਦਿੱਤੀਆਂ ਮੈਨੂੰ, ਭੇਜੀਆਂ, ਮੈਂ ਵੀ ਦੇ ਦੂੰਗਾ ਤੁਹਾਨੂੰ। ਰਿਸੀਵਰ ਕਿੱਦਾਂ ਲਾਇਆ, ਕਿਹਨੇ ਲਵਾਇਆ, ਉਹ ਵੀ ਤੁਹਾਨੂੰ ਭੇਜ ਦਾਂਗੇ ਅਸੀਂ। ਜੇ ਕਿਸੇ ਨੇ ਜੱਜਮੈਂਟ ਦੀ ਕਾਪੀ ਲੈਣੀ ਹੋਵੇ, ਉਹ ਵੀ ਅਸੀਂ ਪਾ ਦਾਂਗੇ। ਤੇ ਉਹ ਵੀ ਰਿਸੀਵਰ ਲੱਗਿਆ, ਰਿਸੀਵਰ ਵਿਚਾਰਾ ਵਕੀਲ ਇੰਨਾ ਵਧੀਆ ਸੀ, ਨੰਗਲ ਸਾਈਡ ਦਾ ਸੀ ਸਾਡਾ ਭਰਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਦਾ। ਉਹਨੇ ਜਿੰਨਾ ਪੈਸਾ ਉੱਪਰ ਲਾਇਆ, ਚਾਹੇ ਵਾਸ਼ ਬੇਸਿਨ ਹੱਥ ਧੋਣ ਵਾਲੇ ਲਾ ਲਓ, ਬਿਲਡਿੰਗਾਂ ਲਾ ਲਓ, ਉਹਦੇ ਹੱਥਾਂ ਬਣੀਆਂ, ਹੱਥੀਂ ਬਣੀਆਂ ਉਹਦੀਆਂ। ਕਿਉਂ ਅਜੇ ਸਿਰਫ ਤੁਸੀਂ ਅੰਦਾਜ਼ਾ ਲਾਇਓ ਵੀ ਕਿੰਨੀ ਮਾਇਆ ਚੜ੍ਹਦੀ ਹੋਊਗੀ ਇੱਥੇ। ਸਿਰਫ ਉਹ ਪੈਸਾ ਕੀ ਸੀ, ਕਾਊਂਟਰ ਦੇ ਪੈਸੇ ਦੇ ਨਾਲ ਹੀ, ਉਹ ਨਾ ਨੂਣ ਝਾੜੂ ਦੇ ਪੈਸੇ ਦੇ ਨਾਲ ਹੀ ਉਹਨਾਂ ਨੇ ਇਹ ਬਿਲਡਿੰਗ ਉਸਾਰੀ।
ਤੇ ਜੇ ਗੱਲਿਆਂ ਦੀ ਮਾਇਆ ਵੀ ਕਿਤੇ ਉਹਦੇ ਕੋਲ ਹੁੰਦੀ ਤੇ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਇੱਥੇ ਭਾਵੇਂ ਸੋਨੇ ਦੀਆਂ ਮੂਰਤੀਆਂ ਬਣਾ ਕੇ ਲਾ ਦਿੰਦੇ ਆਪਾਂ, ਤਾਂ ਵੀ ਪੈਸਾ ਇੱਥੇ ਮੁੱਕਣ ਵਾਲੀ ਨਾ ਹੈ। ਇੱਥੇ ਸੰਗਤਾਂ ਤਾਂ ਇੰਨੀਆਂ ਸੇਵਾ ਕਰਨ ਵਾਲੀਆਂ ਵੀ ਤੁਸੀਂ ਗੱਲ ਛੱਡ ਦਿਓ, ਪਰ ਜੋ ਸੰਗਤਾਂ ਚੜ੍ਹਾਉਂਦੀਆਂ ਰਾਤ ਨੂੰ ਘਰਾਂ ਨੂੰ ਲੈ ਜਾਂਦੇ ਆ, ਉਹ ਵੀ ਤੁਹਾਨੂੰ ਪ੍ਰੂਫ ਦੇ ਦਾਂਗੇ ਅਸੀਂ। ਇਹ ਕਹਿੰਦੇ ਵੀ ਸਾਡੇ ਪੁਜਾਰੀ ਇੱਥੇ ਰਸਦ ਇਕੱਠੀ ਨਹੀਂ ਕਰਨ ਜਾਂਦੇ, ਸਾਨੂੰ ਪਤਾ ਵੀ ਰਸਦ ਇਕੱਠੀ ਕਰਨ ਨਹੀਂ ਜਾਂਦੇ, ਪਰ ਜਿੰਨਾ ਪੈਸਾ ਤੁਸੀਂ ਇਤਿਹਾਸ ਸੁਣਾਉਣ ਦੇ ਉੱਤੇ ਇਕੱਠਾ ਕਰਦੇ ਜੇ, ਇਹ ਸ਼ਾਇਦ ਜਿਹੜੇ ਲੋਕ ਘਰਾਂ ਦੇ ਵਿੱਚ ਉਗਰਾਹੀ ਕਰਦੇ, ਉਹ ਤੋਂ ਦੁੱਗਣਾ ਤਿੱਗਣਾ ਪੈਸਾ ਇਕੱਠਾ ਕਰਦੇ ਤੁਸੀਂ। ਉਹ ਕਿੱਥੇ ਲਾਇਆ? ਕਿੰਨੇ ਚਿਰ ਦਾ ਬਾਬਾ ਬੁੱਢਣ ਸ਼ਾਹ ਜੀ ਦਾ ਸਥਾਨ ਬਣਿਆ, ਉਹ ਬਾਬਾ ਗੁਰਦਿੱਤਾ ਜੀ ਦਾ ਬਰਾਬਰ ਸਥਾਨ ਹੈ। ਉੱਥੇ ਦੇਖੋ ਕਿੰਨਾ ਰਹਿਣ ਬਹਿਣ ਸਹਿਣ ਨੂੰ ਸਾਰਾ ਕੁਝ ਹੈਗਾ, ਬਰਾਬਰ ਦਾ ਸਥਾਨ ਹੈ ਬਾਬਾ ਬੁੱਢਣ ਸ਼ਾਹ। ਕੀ ਇੱਥੇ ਇਮਾਰਤ ਨਹੀਂ ਬਣਨੀ ਚਾਹੀਦੀ? ਇੱਥੇ 24 ਘੰਟੇ ਲੰਗਰ ਨਹੀਂ ਚੱਲਣਾ ਚਾਹੀਦਾ? ਇੱਥੇ ਕੋਈ ਅੱਛੀ ਸੁਵਿਧਾ ਨਹੀਂ ਹੋਣੀ ਚਾਹੀਦੀ ਸੰਗਤ ਦੇ ਆਉਣ ਜਾਣ ਵਾਸਤੇ? ਇੱਥੇ ਤੇ ਦਿਨੇ ਸਕੂਟਰੀਆਂ ਚੋਰੀ ਹੋ ਜਾਂਦੀਆਂ ਦਰਗਾਹ ਦੇ ਉੱਤੇ ਲਾਈਆਂ, ਮੁੜ ਕੇ ਕੈਮਰੇ ਨਹੀਂ ਖੁਲ੍ਹਾਏ ਜਾਂਦੇ, ਸਾਨੂੰ ਦਿਖਾਏ ਨਹੀਂ ਜਾਂਦੇ, ਧੱਕੇ ਨਾਲ ਕੈਮਰੇ ਅਸੀਂ ਚੈੱਕ ਕਰਦੇ ਹਾਂ। ਇੱਥੇ ਦੇ ਇਹ ਹਾਲਾਤ ਬਣੇ ਹੋਏ ਆ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਪੈਸਾ ਖਾਓ, ਸਾਡਾ ਪੈਸੇ ਨਾਲ ਲੈਣ ਦੇਣ ਨਹੀਂ, ਪਰ ਜੋ ਤੁਸੀਂ ਦਰਬਾਰ ਦੇ ਵਿੱਚ ਚੱਪਲਾਂ ਲੈ ਕੇ ਤੁਰੇ ਫਿਰਦੇ ਜੇ, ਬਾਬਾ ਜੀ ਮੈਂ ਤੁਹਾਨੂੰ ਬੇਨਤੀ ਕਰਦਾ, ਥੋੜ੍ਹੇ ਦਿਨ ਪਹਿਲਾਂ ਤੁਸੀਂ ਮੈਨੂੰ ਵੀ ਬੁਲਾਇਆ ਸੀ, ਮੈਂ ਤੁਹਾਨੂੰ ਫੋਨ ਤੇ ਗੱਲ ਕਰੀ ਸੀ ਵੀ ਬਾਬਾ ਜੀ ਤੁਹਾਡੇ ਬੰਦੇ ਜਿਹੜੇ ਆ ਲੰਗਰ ਦੇ ਵਿੱਚ ਸਿਗਰਟਾਂ ਪੀਂਦੇ ਆ, ਤੁਸੀਂ ਉਹ ਕੈਮਰੇ ਕਢਵਾਇਓ, ਬਾਬੇ ਦੇ ਕਮਰੇ ਦੀ ਗੱਲ ਹੈ ਇਹ। ਮੁੜ ਕੇ ਬਾਬੇ ਨੇ ਸਾਰੇ ਵਰਕਰ ਇਕੱਠੇ ਕਰੇ ਤੇ ਉਹਦੇ ਉੱਤੇ ਮੇਰਾ ਨਾਂ ਲਾਇਆ ਗਿਆ ਵੀ ਜੱਸਾ ਕਹਿ ਰਿਹਾ ਵੀ ਇੱਥੇ ਸਿਗਰਟਾਂ ਪੀਂਦੇ ਆ, ਤੇ ਸਾਰੇ ਵਰਕਰਾਂ ਨੇ ਆ ਕੇ ਫਿਰ ਮਾਫੀ ਮੰਗੀ ਵੀ ਚਲੋ ਅੱਜ ਤੋਂ ਅਗਾਂਹ ਨਹੀਂ ਪੀਂਦੇ ਅਸੀਂ, ਚਾਹੇ ਉਹ ਪ੍ਰਸ਼ਾਦਾ ਪਕਾਉਣ ਵਾਲੇ ਹੋਣ, ਵਰਤਾਉਣ ਵਾਲੇ ਹੋਣ, ਜਿਹੜੇ ਮਰਜ਼ੀ ਹੋਣ, ਇਹ ਸਭ ਨੂੰ ਪਤਾ ਹੈ। ਉੱਥੇ ਸਾਰੇ ਪੁਜਾਰੀ ਇਕੱਠੇ ਸੀ ਉਸ ਦਿਨ, ਜਿੱਦਣ ਬਾਬੇ ਨੇ ਸਾਰੇ ਇਕੱਠੇ ਕਰਕੇ ਇਹਨਾਂ ਨੂੰ ਕਿਹਾ ਵੀ ਅੱਜ ਤੋਂ ਬਾਅਦ ਭਾਈ ਇੱਥੇ ਬੀੜੀ ਸਿਗਰਟ ਨਾ ਕੋਈ ਪੀਓ, ਨਹੀਂ ਤਾਂ ਮੈਂ ਕੱਢ ਦੇਣੇ ਤੁਹਾਨੂੰ ਇੱਥੋਂ। ਚਲੋ ਬਾਬੇ ਨੇ ਵਧੀਆ ਕਰਿਆ, ਦਾਬਾ ਮਾਰਿਆ, ਠੀਕ ਹੋਇਆ। ਪਰ ਅੱਧੇ ਘੰਟੇ ਬਾਅਦ ਹੀ ਬਾਬੇ ਦਾ ਮੁੰਡਾ ਉੱਥੇ ਜਾ ਕੇ ਸਿਗਰਟ ਪੀ ਰਿਹਾ ਤੇ ਲੰਗਰ ਦੇ ਵਿੱਚ। ਇਹ ਗੱਲਾਂ ਠੀਕ ਨਹੀਂ ਬਾਬਾ ਜੀ। ਤੁਹਾਡੇ ਬੰਦੇ ਆ ਕੇ ਦੱਸਦੇ, ਸਾਨੂੰ ਕਿਹੜੇ ਸੁਪਨੇ ਆਉਂਦੇ ਆ, ਵਿਦ ਪ੍ਰੂਫਾਂ ਨਾਲ ਦੱਸਦੇ ਨਾਲੇ ਉਹ ਫੋਟੋ ਵੀ ਖਿੱਚ ਲੈਂਦੇ, ਵੀਡੀਓ ਬਣਾਉਂਦੇ, ਫਿਰ ਸਾਨੂੰ ਦੇ ਦਿੰਦੇ। ਬੜੀਆਂ ਵੀਡੀਓ ਪਈਆਂ, ਅਸੀਂ ਜਨਤਕ ਨਹੀਂ ਕਰਨੀਆਂ ਚਾਹੁੰਦੇ ਕਿ ਉਹਦੇ ਵਿੱਚ ਸਾਡੀ ਵੀ ਬਦਨਾਮੀ ਹੈ। ਸਾਡਾ 100 ਮੀਟਰ ਤੇ ਘਰ ਹੈ। ਕੱਲ੍ਹ ਵੀਰ ਸਾਡਾ ਇੱਕ ਸਾਡੇ ਨਾਲ ਜਿੱਦ ਰਿਹਾ ਵੀ ਯਾਰ ਤੁਸੀਂ ਏਦਾਂ ਕਹਿੰਦੇ ਜੇ, ਮੈਂ ਉਸ ਭਰਾ ਨੂੰ ਕਹਿੰਦਾ ਵੀ ਸਾਡੇ ਨਾਲੋਂ ਜ਼ਿਆਦਾ ਇਹਨਾਂ ਨੂੰ ਕੋਈ ਜਾਣਦਾ ਨਹੀਂ। ਸਾਡਾ ਮੁਸਲਮ ਸਿੱਖ ਨਾਲ ਕੋਈ ਵੈਰ ਵਿਰੋਧ ਨਹੀਂ। ਮੇਰਾ ਪਿਆਰ ਸਭ ਤੋਂ ਜ਼ਿਆਦਾ ਹੈ ਤੇ ਮੁਸਲਮ ਭਾਈਚਾਰੇ ਨਾਲ ਹੈ, ਸਭ ਨੂੰ ਪਤਾ। ਨਹੀਂ ਤੇ ਕੋਈ ਬੰਦਾ ਪ੍ਰੂਫ ਕਰ ਦੇਵੇ ਵੀ ਜੇ ਜੱਸਾ ਝੂਠ ਬੋਲਦਾ। 35-40 ਸਾਲ ਦਾ ਮੇਰਾ ਪ੍ਰੇਮ ਜਿਹੜਾ ਢਾਡੀ ਸੀਸ ਹੁਣੀ ਹੈ, ਮਨਜੀਤ ਹੁਣੀ ਹੈ, ਸ਼ੇਰੇ ਹੁਣੀ ਹੈ, ਇਹਨਾਂ ਨਾਲ ਮੇਰਾ 35-40 ਸਾਲ ਦਾ ਪਿਆਰ ਹੈ। ਐਜ਼ ਏ ਇੱਕ ਅਸੀਂ ਪਰਿਵਾਰ ਨਾਲ ਵਰਤਦੇ ਹਾਂ। ਨਿੱਕੇ ਹੁੰਦੇ ਇਕੱਠੇ ਪਲੇ ਆ, ਇਕੱਠੇ ਸਕੂਲਾਂ 'ਚ ਗਏ ਆ ਅਸੀਂ। ਨਹੀਂ ਤਾਂ ਪੁੱਛ ਵੀ ਲਿਓ ਕਿਸੇ ਨੂੰ, ਇੰਨਾ ਕੋਈ ਇਹਨਾਂ ਬਾਰੇ ਨਹੀਂ ਜਾਣਦਾ ਹੋਣਾ ਜਿੰਨਾ ਮੈਂ ਜਾਣਦਾ ਮੁਸਲਮ ਭਾਈਚਾਰੇ ਬਾਰੇ।
ਹਰੇਕ ਜਗ੍ਹਾ ਮੈਂ ਜਾਂਦਾ, ਸਾਊਦੀ ਮੈਂ ਰਹਿ ਕੇ ਆਇਆ, ਪਰ ਮੈਂ ਇੱਕ ਬਾਬਾ ਜੀ ਬੇਨਤੀ ਵੀ ਕਰ ਦਿਆਂ ਕਿ ਐਜ਼ ਏ ਇੱਕ ਮੁਸਲਮ, ਕੁਰਾਨ ਦੇ ਵਿੱਚ ਵੀ ਲਿਖਿਆ ਹੋਇਆ ਹੈ, ਨਹੀਂ ਤਾਂ ਤੁਸੀਂ ਦੱਸ ਦਿਓ ਵੀ ਜੱਸਾ ਝੂਠ ਬੋਲਦਾ ਕਿ ਨਹੀਂ, ਵੀ 1 ਰੁਪਈਆ ਵੀ ਹਰਾਮ ਦਾ ਨਹੀਂ ਖਾ ਸਕਦੇ, ਉਹ ਗੁਨਾਹਗਾਰ ਹੈ। ਉਹ ਫਿਰ ਕਿੱਦਾਂ ਨਿਕਲਦਾ ਤੁਹਾਨੂੰ ਪਤਾ ਹੈ, ਤੁਹਾਡੇ ਨਬੀ ਨੇ ਕੀ ਉਹਦੇ ਮੂਹਰੇ ਲਿਖਿਆ ਹੋਇਆ ਹੈ। ਅਸੀਂ ਪੈਸਾ ਕੋਈ ਵਿਆਜ ਤੇ ਨਹੀਂ ਦੇ ਸਕਦੇ, ਉਹਦਾ ਵਿਆਜ ਨਹੀਂ ਖਾ ਸਕਦੇ ਪੈਸੇ ਦਾ, ਤੁਹਾਨੂੰ ਸਾਰਾ ਪਤਾ ਹੈ। ਜੇ ਨਹੀਂ ਮੇਰੀਆਂ ਗੱਲਾਂ ਝੂਠ ਹੈ ਤਾਂ ਤੁਸੀਂ ਆਪ ਦੱਸ ਦਿਓ, ਪਰ ਤੁਸੀਂ ਕੋਈ ਕਸਰ ਨਹੀਂ ਛੱਡ ਰਹੇ। ਜਿੰਨਾ ਪੈਸਾ ਤੁਸੀਂ ਆਸ਼ ਬਰਾਦਰੀ ਦੇ ਇੱਧਰ ਉੱਧਰ ਖਰਚਾ ਕਰਦੇ ਜੀ, ਮੈਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦਾ, ਬੇਨਤੀ ਕਰਦਾ, ਸਾਡੇ ਤੇ ਪਰਚੇ ਕਰਾਉਣ ਦੇ ਮਾਰੇ ਤੁਸੀਂ ਪੈਸਾ ਖਰਚ ਕਰ ਰਹੇ ਜੀ, ਸਾਡੇ ਕੇਸ ਪਾਉਣ ਦੇ ਉੱਤੇ ਤੁਸੀਂ ਪੈਸਾ ਖਰਚ ਕਰ ਰਹੇ ਜੀ, ਐਜ਼ ਏ ਵਕੀਲਾਂ ਨੂੰ ਮਾਇਆ ਦੇ ਰਹੇ ਜੀ, ਉਹ ਮਾਇਆ ਤੁਸੀਂ ਉੱਪਰ ਲਾਓ, 24 ਘੰਟੇ ਲੰਗਰ ਕਰ ਦਿਓ। ਕੁਝ ਦਿਨ ਪਹਿਲਾਂ ਤੁਸੀਂ ਪੀਜੇ ਲੰਗਰ ਵਾਸਤੇ ਗਏ ਸੀ, ਮੈਂ ਥੱਲੇ ਕਮੈਂਟ ਵੀ ਕਰਿਆ ਸੀ ਤੇ ਸਾਡੇ ਭਰਾ ਨੇ ਇੱਕ ਨੇ ਕਮੈਂਟ ਕਰਿਆ ਵੀ ਯਾਰ ਤੂੰ ਹਰੇਕ ਜਗ੍ਹਾ ਨਾ ਟੰਗ ਅੜਾਇਆ ਕਰੋ। ਟੰਗ ਅਸੀਂ ਤਾਂ ਅੜਾਉਂਦੇ ਆ ਵੀ ਇੱਥੇ ਤੇ 2 ਵਜੇ ਤੋਂ ਬਾਅਦ ਲੰਗਰ ਨਹੀਂ ਮਿਲਦਾ, ਨਹੀਂ ਤੇ ਆ ਕੇ ਕੋਈ ਦੇਖ ਲਵੇ। ਜਿਹੜਾ ਤੁਸੀਂ ਪੀਜੇ ਲੰਗਰ ਵਾਸਤੇ ਜਾਂਦੇ ਜੇ, ਚਾਹੇ ਜਿੰਨੇ ਮਰਜ਼ੀ ਸੇਵਾ ਸ਼ੁਰੂ ਕਰੀ ਆ, ਅਸੀਂ ਕਹਿੰਦੇ ਸੇਵਾ ਕਰਨੀ ਚਾਹੀਦੀ ਹੈ, ਪਰ ਜਿੱਥੇ ਲੱਖਾਂ ਸ਼ਰਧਾਲੂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੇ, ਇੱਥੋਂ ਤੇ ਭੁੱਖੇ ਜਾਂਦੇ ਆ। ਇੱਥੇ ਤੁਸੀਂ 24 ਘੰਟੇ ਲੰਗਰ ਕਰ ਲਓ, ਕਿੰਨਾ ਇੱਥੇ ਰਾਸ਼ਨ ਚੜ੍ਹਦਾ, ਕਿੰਨੀ ਕਣਕ ਚੜ੍ਹਦੀ, ਕਿੰਨੀ ਮੱਕੀ ਚੜ੍ਹਦੀ, ਕਿੰਨੀਆਂ ਦਾਲਾਂ ਚੜ੍ਹਦੀਆਂ। ਉਹ ਵੰਡੋ ਨਾ, ਘਰਾਂ ਨੂੰ ਨਾ ਖੜੋ ਤੇ ਇੱਥੇ ਚੜ੍ਹਾਓ, ਲੰਗਰਾਂ ਦੇ ਵਿੱਚ ਵਰਤਾਓ। ਤੋਟ ਹੀ ਨਹੀਂ ਆਉਂਦੀ। ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦੇ ਲੰਗਰ ਲਾ ਕੇ ਤੇ ਦੇਖੋ ਕਿਸੇ ਗੁਰਦੁਆਰੇ 'ਚ ਕਮੀ ਆਈ ਹੈ? ਪਰ ਪਹਿਲਾਂ ਤੁਹਾਡੀ ਦਰਗਾਹ ਹੈ ਜਿੱਥੇ ਕਮੀ ਆ ਰਹੀ ਹੈ, ਕਿਸੇ ਨੂੰ ਪ੍ਰਸ਼ਾਦਾ ਨਹੀਂ ਮਿਲ ਰਿਹਾ। ਨਹੀਂ ਤਾਂ ਤੁਸੀਂ ਹੁਣ ਜਦੋਂ ਮਰਜ਼ੀ ਆ ਕੇ, ਜਿਹੜਾ ਮਰਜ਼ੀ ਮੇਰਾ ਭਰਾ ਆ ਕੇ ਵੇਖ ਲਵੇ। ਆਹ ਵੀਡੀਓ ਤੋਂ ਬਾਅਦ ਭਾਵੇਂ 24 ਘੰਟੇ ਲੰਗਰ ਕਰ ਦੇਣਾ ਵੀ ਸੰਗਤ ਕਿਤੇ ਆ ਕੇ ਵੀਡੀਓ ਨਾ ਬਣਾ ਲਵੇ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹਨੂੰ ਮਰਜ਼ੀ ਆ ਕੇ ਪੁੱਛਿਓ, ਅਸੀਂ 100 ਮੀਟਰ ਤੇ ਰਹਿੰਦੇ ਆ, ਜਦੋਂ ਮਰਜ਼ੀ ਆ ਕੇ ਦੇਖੋ, ਲੰਗਰ 'ਚ ਪ੍ਰਸ਼ਾਦਾ ਨਹੀਂ ਹੁੰਦਾ। ਤੇ ਪੈਸਾ ਕਿੱਥੇ ਜਾ ਰਿਹਾ? ਜਿਹੜਾ ਇੰਨਾ ਪੈਸਾ ਚੜ੍ਹ ਰਿਹਾ, ਕਿੱਥੇ ਜਾ ਰਿਹਾ? ਨਜਾਇਜ਼ ਵਰਤੋਂ ਕਿਉਂ ਕਰ ਰਹੇ ਆ? ਇਹ ਕਾਹਦੇ ਵਾਸਤੇ ਕਰ ਰਹੇ? ਨਵੀਆਂ ਗੱਡੀਆਂ, ਨਵੇਂ ਹੂਟਰ, ਨਵਾਂ ਅਸਲਾ ਲੈ ਕੇ ਰੱਖ ਰਹੇ, ਕਿਹਦੇ ਵਾਸਤੇ ਰੱਖ ਰਹੇ? ਸਾਡੇ ਗਰੀਬਾਂ ਨੂੰ ਮਾਰਨਾ ਇਹਨਾਂ ਨੇ। ਉੱਪਰ ਦੀ ਪਾ ਕੇ ਅਸਲੇ ਤੇ ਫੋਟੋਆਂ ਪਾਉਂਦੇ ਆ, ਜੇ ਕੋਈ ਹੋਰ ਕੋਈ ਗਰੀਬ ਪਾਉਂਦਾ ਫੇਰ? ਮੈਂ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਇਹਨਾਂ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਜੋ ਜੋ ਇੱਥੇ ਕੰਮ ਕਰਿਆ ਕਰਦੇ ਆ, ਹੱਥ ਜੋੜ ਕੇ ਬੇਨਤੀ ਹੈ, ਐਜ਼ ਏ ਸੰਗਤਾਂ ਵੱਲੋਂ ਅਸੀਂ ਅਪੀਲ ਕਰਦੇ ਹਾਂ ਤੁਹਾਨੂੰ, ਕਿਉਂਕਿ ਸਾਨੂੰ ਖਤਰਾ ਇਹਨਾਂ ਤੋਂ। ਇਹ ਕਹਿੰਦੇ ਸਾਨੂੰ ਖਤਰਾ, ਇਹਨਾਂ ਨੂੰ ਖਤਰਾ ਨਹੀਂ, ਕਿਉਂਕਿ ਇਹਨਾਂ ਕੋਲ ਪੈਸਾ ਹੈ, ਇਹ ਤੇ ਪੈਸਾ ਦੇ ਕੇ ਬੰਦੇ ਨੂੰ ਮਰਵਾ ਦੇਣਗੇ। ਅਸੀਂ ਤੇ ਗਰੀਬ ਹੈ, ਜੇ ਸਾਡਾ ਕੋਈ ਨੁਕਸਾਨ ਹੁੰਦਾ ਤਾਂ ਬਾਗੂ, ਦਿਲਬਾਗ, ਮੁਹੰਮਦ, ਪੱਪੂ ਤੇ ਨਿੰਦੀ ਜ਼ਿੰਮੇਵਾਰ ਹੋਣਗੇ, ਤੇ ਬਾਕੀ ਜਿੰਨੇ ਇਹਨਾਂ ਦੇ ਪੁਜਾਰੀ ਹੈ, ਕਿਉਂਕਿ ਇਹਨਾਂ ਨੇ ਜ਼ੋਰ ਲਾਇਆ ਪਿਆ, ਮੈਨੂੰ ਵੀ ਕਾਲ ਕਰਾਈ ਇਹਨਾਂ ਨੇ।
ਹੁਣ ਪਰਚਿਆਂ ਵੱਲ ਨੂੰ ਸਿੱਧੇ ਹੋ ਕੇ, ਪਰਚਿਆਂ ਦੀ ਸਾਨੂੰ ਕੋਈ ਇਤਰਾਜ਼ਬਾਜ਼ੀ ਨਹੀਂ। ਕਿਸੇ ਗਰੀਬ ਦਾ ਘਰ ਉਜਾੜ ਕੇ ਇਹਨਾਂ ਦੇ ਪੁਜਾਰੀ ਉਹਨਾਂ ਬੀਬੀਆਂ ਨੂੰ ਫਿਰ ਆਪ ਰੱਖ ਲੈਂਦੇ ਆ, ਫਿਰ ਉਹਨਾਂ ਦੇ ਕਮਰੇ ਪਵਾ ਦਿੰਦੇ ਆ। ਫਿਰ ਜਿੰਨਾ ਇੱਥੇ ਜਿਹੜੀ ਬਜਰੀ ਰੇਤਾ ਪਈ ਹੁੰਦੀ ਆ ਪਾਰਕ 'ਚ, ਉਹ ਲੈ ਕੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਤੇ ਉਹਨਾਂ ਦੇ ਫਰਸ਼ ਪਾਏ ਜਾਂਦੇ ਆ। ਕਿਉਂਕਿ ਅੱਗੇ ਝੁੱਗੀ ਸੀ, ਹੁਣ ਦੇਖ ਲਓ ਕਮਰੇ ਪਏ ਆ। ਤੇ ਪੁਜਾਰੀ ਇਹਨਾਂ ਦੇ ਰਹਿ ਕਿੱਥੇ ਰਹੇ ਆ, ਉਹ ਵੀ ਤੁਹਾਨੂੰ ਦੱਸ ਦਾਂਗਾ ਆਉਣ ਵਾਲੇ ਸਮੇਂ 'ਚ। ਕੱਲੇ ਕੱਲੇ ਨਾਂ ਲਊਂਗਾ ਮੈਂ, ਕਿਉਂਕਿ ਜਿੰਨਾ ਅੱਗੇ ਵਧਣਗੇ ਅਸੀਂ ਪ੍ਰੂਫਾਂ ਸਮੇਤ ਗੱਲ ਰੱਖਾਂਗੇ, ਇਹ ਨਹੀਂ ਹਵਾ 'ਚ ਗੱਲ ਕਰਾਂਗੇ ਅਸੀਂ। ਉਹ ਗਰੀਬ ਬੰਦਾ ਜਿਹੜਾ ਵਿਚਾਰਾ, ਦੋ ਬੱਚੇ ਸੀ ਉਹਦੇ, ਉਹ ਅੱਜ ਮਜਬੂਰ ਹੋਇਆ ਪਿਆ, ਮੰਗਦਾ ਵਿਚਾਰਾ ਇੱਥੇ। ਹਾਂਜੀ, ਉਹਦਾ ਪਰਿਵਾਰ ਕਿੱਥੇ, ਉਹਨੂੰ ਪੁੱਛ ਵੀ ਲਿਓ, ਨਹੀਂ ਤੇ ਮੈਂ ਵੀਡੀਓ ਪਾ ਦੂੰਗਾ ਤੁਹਾਨੂੰ, ਜੇ ਕਿਸੇ ਨੂੰ ਚਾਹੀਦੀ ਹੋਈ ਮੇਰਾ ਵੀਰ ਬਣ ਕੇ। ਸੱਚ ਬੋਲਾਂਗੇ, ਸੱਚ ਤੇ ਖੜੇ ਰਹਾਂਗੇ, ਸੱਚ ਤੇ ਪਹਿਰਾ ਦਾਂਗੇ ਅਸੀਂ। ਝੂਠ ਅਸੀਂ ਬੋਲਣਾ ਨਹੀਂ ਆ, ਨਾ ਸਾਨੂੰ ਕੋਈ ਲੋੜ ਹੈ। ਅਸੀਂ ਕਿਸੇ ਨੂੰ ਝੂਠ ਬੋਲ ਕੇ ਨੀਵਾਂ ਦਿਖਾ ਕੇ ਸਾਨੂੰ ਕੋਈ ਮਿਲ ਨਹੀਂ ਜਾਣਾ, ਪਰ ਉੱਥੇ ਅਸੀਂ ਪ੍ਰੂਫ ਰੱਖਾਂਗੇ ਜਿੱਥੇ ਤੁਸੀਂ ਕੇਸ ਲਾਇਆ। ਲਾਓ ਕੇਸ, ਇੱਕ ਤੇ ਚਾਰ ਲਾਓ, ਕੋਈ ਚੱਕਰ ਨਹੀਂ। ਜੇ ਬਾਬਾ ਬੁੱਢਣ ਸ਼ਾਹ ਜੀ ਕਰਕੇ ਸਾਨੂੰ ਇੱਕ ਦੇ 100 ਕੇਸ ਵੀ ਪਵਾਉਣੇ ਪੈ ਗਏ ਤੇ ਅਸੀਂ ਝੱਲਾਂਗੇ, ਕਿਉਂਕਿ ਤੁਸੀਂ ਇੱਥੇ ਜੋ ਕਰ ਰਹੇ ਜੋ ਠੀਕ ਨਹੀਂ ਕਰ ਰਹੇ, ਉਹ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ। ਅਸੀਂ ਜਿੰਨਾ ਚਿਰ ਇੱਥੇ ਕਮੇਟੀ ਨਹੀਂ ਬਣਦੀ, ਇਹਦੇ ਵਿੱਚ ਡੀਸੀ ਮੈਡਮ ਹੋਵੇ, ਐਸਐਸਪੀ ਸਾਹਿਬ ਹੋਣ, ਡੀਐਸਪੀ ਸਾਹਿਬ ਹੋਣ, ਐਸਐਚਓ ਹੋਵੇ, ਤਹਿਸੀਲਦਾਰ ਹੋਣ, ਐਜ਼ ਏ ਕਮੇਟੀ ਬਣੇ, ਤਾਂ ਕਿ ਉਹਦਾ ਪੈਸਾ ਹੈ ਤੇ ਜਿਹੜੀਆਂ ਇਹਨਾਂ ਦੀਆਂ ਮਨਮਾਨੀਆਂ ਜੋ ਇੱਥੇ ਹੁੰਦੇ ਆ, ਉਹ ਘਟ ਜਾਵੇ। ਜਿਹੜੇ ਇਹ ਭਾਣ ਗਿਣਦੇ ਨਹੀਂ ਨਾ, ਜੱਗਾਂ ਨਾਲ ਮਿਣ ਕੇ ਜਾਂ ਗਲਾਸਾਂ ਨਾਲ ਮਿਣ ਕੇ, ਕੌਲੀਆਂ ਨਾਲ ਮਿਣ ਕੇ ਲੈ ਜਾਂਦੇ ਆ, ਉਹਦਾ ਸਹੀ ਇਸਤੇਮਾਲ ਹੋਣਾ ਚਾਹੀਦਾ ਪੈਸੇ ਦਾ। ਕਿਉਂਕਿ ਇਹ ਜਿਹੜਾ ਇਹਨਾਂ ਦਾ ਇੰਨਾ ਹੋਇਆ ਹੰਕਾਰ ਚੜ੍ਹਿਆ ਹੋਇਆ, ਪੈਸੇ ਨਾਲ ਚੜ੍ਹਿਆ ਹੋਇਆ ਹੈ, ਕਿਉਂਕਿ ਦੁਰਵਰਤੋਂ ਬੜੀ ਹੋ ਰਹੀ ਹੈ ਪੈਸੇ ਦੀ। ਕਿਤੇ ਲੰਗਰਾਂ ਦੇ ਵਿੱਚ ਪਹਿਲਾਂ ਲੰਗਰ ਬਣਾਏ ਜਾਂਦੇ ਆ ਤੇ ਉੱਥੋਂ ਮੁੜ ਕੇ ਉੱਥੇ ਕਾਊਂਟਰ ਕੱਢੇ ਜਾਂਦੇ ਆ। ਉਹ ਕਾਊਂਟਰ ਦੇਖ ਲਓ, ਅਜੇ ਵੀ ਲੰਗਰਾਂ ਦੇ ਵਿੱਚ ਕਾਊਂਟਰ ਆ। ਉਹ ਕਾਹਦੇ ਵਾਸਤੇ ਕਾਊਂਟਰ ਕੱਢੇ ਆ? ਉਹਦਾ ਕੋਈ ਪੈਸਾ ਉੱਪਰ ਲੱਗਦਾ, ਉਹਨਾਂ ਦੇ ਭਤੀਜਿਆਂ ਦੀ ਜੇਬ 'ਚ ਜਾ ਰਿਹਾ ਬਾਬੇ ਦਿਲਬਾਗ ਮੁਹੰਮਦ ਦੀ, ਤੇ ਇੱਕ ਕਾਊਂਟਰ ਦਾ ਪੈਸਾ ਬਾਬੇ ਦਿਲਬਾਗ ਮੁਹੰਮਦ ਕੋਲ ਜਾ ਰਿਹਾ। ਤੇ ਜਿੱਥੇ ਇਹਨਾਂ ਨੇ ਜੋੜੇ ਘਰ ਬਣਾਉਣੇ ਸੀ, ਉੱਥੇ ਇਹਨਾਂ ਨੇ ਚੱਕ ਕੇ ਦੁਕਾਨਾਂ ਪਾ ਕੇ, ਜਿਹੜੀਆਂ ਆਮ ਦਿਨਾਂ ਦੇ ਵਿੱਚ ਅਸੀਂ ਬੜੀ ਚਰਚਾ 'ਚ ਰਹੀਆਂ ਦੁਕਾਨਾਂ ਉਹ, ਤੇ ਉੱਥੇ ਕਿਰਾਏ ਤੇ ਚੜ੍ਹ ਗਈਆਂ ਸਾਰੀਆਂ ਉਹ। ਇੱਕ ਥੱਲੇ ਸਰਾਂ ਵਾਲੇ ਭਰਾ ਸਾਡੇ, ਉਹਨਾਂ ਨੇ ਜੋੜਾ ਘਰ ਬਣਾਇਆ। ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਨਹੀਂ ਸਰਾਂ ਪਿੰਡ ਦੇ ਵਿੱਚ ਜਾ ਕੇ ਪੁੱਛ ਵੀ ਲਿਓ। ਇਹਨਾਂ ਨੇ ਜੋੜਾ ਘਰ ਚੁਕਾਉਣ ਵਾਸਤੇ ਜ਼ੋਰ ਲਾ ਲਿਆ ਤਾ ਵੀ ਉੱਥੇ ਅਸੀਂ ਦੁਕਾਨਾਂ ਪਾ ਲਈਏ, ਪਰ ਉਹ ਐਜ਼ ਏ ਪਿੰਡ ਨੂੰ ਮੈਂ ਸਲੂਟ ਕਰਦਾ, ਉਹ ਸੇਵਾਦਾਰ ਹੈ ਵਿਚਾਰੇ, ਹਰ ਸੰਗਰਾਂਦ ਨੂੰ ਉਹ ਸੇਵਾ ਕਰਦੇ ਸੀ, ਪਰ ਇਹਨਾਂ ਦੀਆਂ ਨੀਤੀਆਂ ਤੋਂ ਤੰਗ ਆ ਗਏ ਉਹ। ਹੁਣ ਜਾ ਕੇ ਦੇਖ ਲਓ, ਉਹਨਾਂ ਜੰਗਲੇ ਲਾਤੇ ਉੱਥੇ ਵਿਚਾਰਿਆਂ ਨੇ, ਬੰਦ ਕਰਤੇ ਸੀ, ਹੁਣ ਬੰਦ ਕਰਿਆ ਹੋਇਆ ਸੀ। ਇਹਨਾਂ ਨੇ ਤੇ ਉੱਥੇ ਜੋੜੇ ਘਰ ਤੇ ਵੀ ਕਬਜ਼ਾ ਕਰ ਲਿਆ ਸੀ। ਉਹਨਾਂ ਵਿਚਾਰਿਆਂ ਟੀਨਾਂ ਲੈ ਕੇ ਤੇ ਮੇਰੇ ਘਰੇ ਰੱਖੀਆਂ ਸੀ। ਇਹ ਤੇ ਪੁੱਛ ਵੀ ਲਿਓ ਕਿਸੇ ਨੂੰ, ਜੇ ਮੈਂ ਝੂਠ ਕਹਿਣਾ ਤੇ। ਗੱਲਾਂ ਰੱਖਾਂਗੇ, ਸੱਚ ਕਹਾਂਗੇ। ਜਿੰਨੇ ਅੱਗੇ ਚੱਲੋਗੇ, ਅਸੀਂ ਮੂੰਹ ਖੋਲ੍ਹਦੇ ਰਹਾਂਗੇ, ਕੋਈ ਸਾਨੂੰ ਇਤਰਾਜ਼ਬਾਜ਼ੀ ਨਹੀਂ। ਜਿੰਨਾ ਚਿਰ ਐਜ਼ ਏ ਕਮੇਟੀ ਨਹੀਂ ਇੱਥੇ ਬਣਦੀ, ਇੱਥੇ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਨਹੀਂ ਬਣਦਾ, ਕਿਉਂਕਿ ਤੁਸੀਂ ਪੀਰ ਨਿਗਾਹੇ ਚੱਲ ਜਾਓ, ਪੀਰ ਨਿਗਾਹੇ ਅਸੀਂ ਵੀ ਜਾਂਦੇ ਆਂ, ਗਏ ਆਂ। ਉੱਥੇ ਦੇਖੋ, ਇੱਕ ਸਾਈਡ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉੱਥੇ ਨਿਸ਼ਾਨ ਸਾਹਿਬ ਲੱਗਾ ਹੋਇਆ ਏ, ਤੇ ਕੀ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਨਹੀਂ ਬਣ ਸਕਦਾ? ਇਹਨਾਂ ਦੇ ਕੀ ਢਿੱਡ ਪੀੜ ਹੁੰਦੀ ਹੈ ਭਾਈ? ਇੱਥੇ ਗੁਰੂ ਹਰਗੋਬਿੰਦ ਸਿੰਘ ਨੇ ਆਪਣੇ ਹੱਥੀਂ ਆ ਕੇ ਦਫਨਾਇਆ, ਇੱਥੇ ਨਿਸ਼ਾਨ ਸਾਹਿਬ ਨਹੀਂ ਗੁਰੂ ਦਾ ਲੱਗ ਸਕਦਾ ਸਾਡੇ ਦਾ? ਇਹਨਾਂ ਨੂੰ ਇਹ ਹੈ ਵੀ ਜੇ ਇੱਥੇ ਗੁਰਦੁਆਰਾ ਬਣ ਗਿਆ, ਵੀ ਜਿਹੜੀ ਅਸੀਂ ਮਨਮਾਨੀਆਂ ਕਰਨੇ ਆ, ਅਸੀਂ ਜੁੱਤੀਆਂ ਪਾ ਕੇ ਦਰਬਾਰਾਂ ਦੇ ਵਿੱਚ ਘੁੰਮਾ ਰਹੇ ਆ, ਉਹ ਸਾਡੀਆਂ ਬੰਦ ਹੋ ਜਾਣੀਆਂ, ਕਿਉਂਕਿ ਇੱਥੇ 24 ਘੰਟੇ ਪਹਿਰਾ ਹੋ ਜਾਣਾ ਸਾਰੀ ਸੰਗਤ ਦਾ ਜ਼ਿਆਦਾ ਕਰਕੇ। ਮੈਂ ਐਜ਼ ਏ ਸਿੱਖ ਕੌਮ ਨੂੰ ਬੇਨਤੀ ਕਰਦਾ, ਸਿੱਖ ਜਥੇਬੰਦੀਆਂ ਨਾਲ ਗੱਲ ਸਾਡੀ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੇ ਸਬੰਧ ਦੇ ਵਿੱਚ, ਤੇ ਮੈਂ ਡੀਸੀ ਮੈਡਮ ਨੂੰ ਇੱਕ ਬੇਨਤੀ ਕਰਦਾ, ਈਓ ਸਾਹਿਬ ਨੂੰ ਜਾਂ ਹੋਰ ਵੀ ਜਿੰਨਾ ਵੀ ਪ੍ਰਸ਼ਾਸਨ ਹੈ, ਵੀ ਜੇ ਇੱਥੇ ਬੋਰ ਕਰਨ ਵਾਸਤੇ ਜਗ੍ਹਾ ਦਿੱਤੀ ਜਾਂਦੀ ਹੈ, ਕਬਰਾਂ ਵਾਸਤੇ ਜਗ੍ਹਾ ਚਲੋ ਪਹਿਲਾਂ ਦੀ ਹੈ, ਮਸੀਤ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਂਦੀ ਹੈ, ਲੈਟਰਿੰਗਾਂ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਂਦੀ ਹੈ, ਤੇ ਕੀ ਇੱਥੇ ਇੱਕ ਗੁਰਦੁਆਰਾ ਸਾਹਿਬ ਵਾਸਤੇ ਨਹੀਂ ਜਗ੍ਹਾ ਦਿੱਤੀ ਜਾਂਦੀ? ਬਹੁਤ ਜਗ੍ਹਾ ਹੈ, ਜਗ੍ਹਾ ਅਸੀਂ ਪ੍ਰੋਵਾਈਡ ਕਰਵਾਵਾਂਗੇ, ਚਾਹੇ ਸਾਨੂੰ ਮੁੱਲ ਵੀ ਲੈਣੀ ਪਵੇ ਲਾਂਗੇ, ਸਾਰੀ ਸੰਗਤ ਰਲ ਮਿਲ ਕੇ ਅਸੀਂ ਗੁਰੂ ਹਰਗੋਬਿੰਦ ਸਾਹਿਬ ਸਥਾਨ ਬਣਾ ਕੇ ਛੱਡਾਂਗੇ, ਕਿਉਂਕਿ ਇੱਥੇ ਬਣਨਾ ਚਾਹੀਦਾ। ਗੁਰੂ ਹਰਗੋਬਿੰਦ ਸਾਹਿਬ ਆਪ ਆਏ ਆ, ਸਾਰੀ ਸੰਗਤ ਨੂੰ ਪਤਾ ਹੈ, ਕਿਹਨੂੰ ਨਹੀਂ ਪਤਾ। ਇਹ ਸਿਰਫ ਇੱਕ ਜਾਣ ਬੁੱਝ ਕੇ ਕੰਟਰੋਵਰਸੀ ਕਰਕੇ ਤੇ ਇਹ ਇੱਥੇ ਗੁਰਦੁਆਰਾ ਸਾਹਿਬ ਨਹੀਂ ਬਣਨ ਦੇ ਰਹੇ। ਸਾਨੂੰ ਇਹਨਾਂ ਨਾਲ ਲੜਾਈ ਨਹੀਂ, ਸਾਡੀ ਜਿਹੜੀਆਂ ਨੀਤੀਆਂ ਮਾੜੀਆਂ ਉਹਨਾਂ ਨਾਲ ਲੜਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਖੁਲਾਸੇ ਕਰਾਂਗੇ ਤੇ ਬਿਲਕੁਲ ਸੱਚ ਕਰਾਂਗੇ, ਵਿਦ ਪ੍ਰੂਫ ਰੱਖਾਂਗੇ, ਨਾਲ ਹੀ ਪ੍ਰੂਫ ਰੱਖਿਆ ਕਰਾਂਗੇ ਤੇ ਨਾਲ ਹੀ ਬੋਲਿਆ ਕਰਾਂਗੇ, ਨਾਲ ਵੀਡੀਓ ਚਲਾਇਆ ਕਰਾਂਗੇ ਤੇ ਨਾਲ ਹੀ ਬੋਲਿਆ ਕਰਾਂਗੇ, ਇਹ ਵੀਡੀਓ ਕਿੱਥੋਂ ਦੀ ਆ ਤੇ ਕਿਹਦੀ ਕਿਹਦੀ ਹੈ, ਸਾਰਾ ਕੁਝ ਬੋਲਾਂਗੇ, ਦੱਸਾਂਗੇ ਸਾਰੀ ਸੰਗਤ ਦੇ ਚਰਨਾਂ 'ਚ। ਉਹ ਤੁਸੀਂ ਡਿਸਾਈਡ ਕਰਨਾ ਵੀ ਅਸੀਂ ਸਹੀ ਆ ਤੇ ਅਸੀਂ ਗਲਤ ਆ। ਅਸੀਂ ਦੁਖੀ ਹੋ ਗਏ ਇਹਨਾਂ ਤੇ, ਕਿਉਂ ਅਸੀਂ ਲਾਗੇ ਰਹਿੰਦੇ ਆ। ਲੋਕ ਇੱਥੇ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੇ ਆ ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਦੇ ਉੱਤੇ, ਤੇ ਇੱਥੇ ਕੁੱਕੜਾਂ ਵਾਂਗੂ ਲੜਦੇ, ਕੁੱਕੜਾਂ ਵਾਂਗੂ ਪੈਸੇ ਨੂੰ ਰਾਤ ਨੂੰ, ਡੇਲੀ ਰਾਤ ਨੂੰ ਲੜਾਈ ਹੁੰਦੀ ਹੈ ਇਹਨਾਂ ਦੀ ਪੈਸੇ ਵੰਡਣ ਕਰਕੇ। ਜੇ ਨਹੀਂ ਹੁੰਦੀ ਤੇ ਮੇਰੇ ਨਾਲ ਗੱਲ ਕਰਨ। ਲਾਈਵ ਡਿਬੇਟ ਰੱਖਣ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਐਜ਼ ਏ ਸਿੱਖ ਜਥੇਬੰਦੀਆਂ ਤੇ ਜਿੰਨੇ ਸੂਝਵਾਨ ਵੀਰ ਆ ਭਰਾ ਸਾਡੇ, ਸਾਰੇ ਆਉਣ। ਜੇ ਇਹ ਕਹਿੰਦੇ ਆ ਵੀ ਅਸੀਂ ਜੱਸੇ ਹੁਣੀ ਝੂਠ ਬੋਲਦੇ ਆ, ਨਾਜਰ ਹੁਣੀ ਝੂਠ ਬੋਲਦੇ ਆ, ਵੀਰ ਹੁਣੀ ਝੂਠ ਬੋਲਦੇ ਆ, ਲਾਈਵ ਡਿਬੇਟ ਰੱਖਣ, ਪੂਰਾ ਪੱਤਰਕਾਰ ਭਾਈਚਾਰਾ ਆਵੇ, ਕਿਉਂਕਿ ਕਈ ਪੱਤਰਕਾਰ ਵੀਰਾਂ ਨੂੰ ਇਹ ਗੁੰਮਰਾਹ ਕਰਦੇ ਆ, ਦੱਸ ਦਿੰਦੇ ਆ, ਚਲੋ ਪਤਾ ਨਹੀਂ ਹੁਣ ਕੀ, ਉਹ ਖਬਰ ਵੀ ਨਹੀਂ ਸਹੀ ਲਾਉਂਦੇ। ਤੇ ਕਈ ਪੱਤਰਕਾਰ ਭਰਾ ਸਾਡੇ ਐਦਾਂ ਦੇ, ਉਹਨਾਂ ਨੂੰ ਸਲੂਟ ਹੈ, ਉਹਨਾਂ ਨੇ ਠੋਕ ਠੋਕ ਖਬਰਾਂ ਲਾਈਆਂ। ਵਧੀਆ ਭਰਾ ਸਾਡੇ, ਕਿਉਂਕਿ ਸੱਚ ਦਾ ਸਾਥ ਦੇਣਾ ਸਾਰਿਆਂ ਦਾ ਫਰਜ਼ ਬਣਦਾ। ਲਾਈਵ ਡਿਬੇਟ ਰੱਖਣ, ਜਿਹਦੇ ਵਿੱਚ ਭਾਵੇਂ ਜਿਹੜਾ ਮਰਜ਼ੀ ਕੋਈ ਆ ਜਾਵੇ, ਕੋਈ ਇਤਰਾਜ਼ਬਾਜ਼ੀ ਨਹੀਂ, ਤੇ ਆਪਾਂ ਸੱਚ ਬੋਲਾਂਗੇ। ਇਹ ਜਿਹੜੇ ਮਰਜ਼ੀ ਆ ਜਾਣ, ਸਾਡੇ ਚੋਂ ਇੱਕ ਬੰਦਾ ਜਿਹੜਾ ਮਰਜ਼ੀ ਚੁਣ ਲੈਣ, ਚਾਹੇ ਨਾਜਰ ਬਾਈ ਹੋਣਾਂ ਚੋਂ ਚੁਣ ਲੈਣ ਜਾਂ ਮੈਨੂੰ ਚੁਣ ਲੈਣ, ਜਿਹਨੂੰ ਕਹਿ ਦੇਣਗੇ ਅਸੀਂ ਆਵਾਂਗੇ ਤੇ ਲਾਈਵ ਡਿਬੇਟ ਰੱਖਾਂਗੇ। ਕਿਉਂਕਿ ਇੱਥੇ ਇਹਨਾਂ ਨੇ ਕੜਾਹ ਪ੍ਰਸ਼ਾਦ ਬਣਾਉਣਾ ਸ਼ੁਰੂ ਕਰਤਾ। ਮੈਂ ਸੰਗਤ ਨੂੰ ਬੇਨਤੀ ਕਰਾਂ, ਮੇਰੇ ਦਿਮਾਗ ਚੋਂ ਗੱਲ ਨਿਕਲ ਗਈ ਸੀ, ਗੱਲਾਂ ਬਹੁਤ ਆ, ਵੀਡੀਓ ਲੰਬੀ ਹੋ ਜਾਣੀ ਆ। ਇੱਥੇ ਇਹਨਾਂ ਨੇ ਕੜਾਹ ਪ੍ਰਸ਼ਾਦ ਬਣਾਉਣਾ ਸ਼ੁਰੂ ਕਰਤਾ ਸੰਗਤ ਜੀ। ਉਸ ਤੋਂ ਉਪਰੰਤ ਸਾਨੂੰ ਪਤਾ ਲੱਗਾ ਵੀ ਇੱਥੇ ਕੜਾਹ ਪ੍ਰਸ਼ਾਦ ਬਣਨ ਲੱਗ ਪਿਆ। ਅਸੀਂ ਆ ਕੇ ਕੜਾਹ ਪ੍ਰਸ਼ਾਦ ਰੋਕਿਆ ਵੀ ਇੱਥੇ ਤੁਸੀਂ ਕੜਾਹ ਪ੍ਰਸ਼ਾਦ ਨਹੀਂ, ਤਾਂ ਇੱਥੇ ਨਿਆਜ਼ ਚੜ੍ਹਦੀ, ਨਿਆਜ਼ ਰੱਖੋ। ਇਹਨਾਂ ਨੇ ਕੀ ਕਰਿਆ, ਕੜਾਹ ਪ੍ਰਸ਼ਾਦ ਬਣਾ ਲੈਂਦੇ ਸੀ ਤੇ ਚਮਚੇ ਦੇ ਨਾਲ ਕੱਟ ਕੇ ਤੇ ਉਹ ਡੂਨੇ 'ਚ ਪਾ ਕੇ ਦਿੰਦੇ ਸੀ। ਇੱਕ ਇਹਨਾਂ ਨੇ ਬਿਜ਼ਨਸ ਬਣਾ ਲਿਆ ਸੀ। ਤੇ ਅਸੀਂ ਐਜ਼ ਏ ਉੱਥੇ ਜਿੱਥੇ ਇਹਨਾਂ ਨੇ ਕੜਾਹ ਪ੍ਰਸ਼ਾਦ ਲਿਖਿਆ ਹੈ, ਕਾਊਂਟਰ ਕੜਾਹ ਪ੍ਰਸ਼ਾਦ, ਤੇ ਉੱਥੇ ਹੀ ਪੋਚਾ ਮਾਰ ਕੇ ਗਏ। ਪੁੱਛ ਲਿਓ ਮਾਰਿਆ ਕਿ ਨਹੀਂ ਮਾਰਿਆ, ਜਾਂ ਬਾਬਾ ਦਿਲਬਾਗ ਮੁਹੰਮਦ ਦੱਸੇ ਵੀ ਸੱਚ ਹੈ ਕਿ ਝੂਠ ਹੈ ਮੇਰੀ ਗੱਲ। ਉਹ ਕੜਾਹੀ ਵੀ ਅਸੀਂ ਲੈ ਕੇ ਗਏ, ਉਹ ਗੁਰਦੁਆਰਾ ਸਾਹਿਬ 'ਚ ਪਈ ਹੋਈ ਆ। ਉਹ ਝੂਠ ਨਹੀਂ ਗਿਆ। ਦੇਗ ਕੋਈ ਇਹਨਾਂ ਨੇ ਮਜ਼ਾਕ ਸਮਝਿਆ ਦੇਗ ਦਾ? ਦੇਗ ਕਿੰਨੇ ਸੁੱਚਮ ਨਾਲ ਬਣਾਈ ਜਾਂਦੀ ਹੈ, ਇਹਨਾਂ ਨੂੰ ਪਤਾ ਕਿਸੇ ਗੱਲ ਦਾ? ਇਹਨਾਂ ਨੂੰ ਸਿਰਫ ਇਹ ਆ ਵੀ ਪੈਸਾ ਇਕੱਠਾ ਕਰਨਾ ਕਿਸੇ ਨਾ ਕਿਸੇ ਤਰੀਕੇ, ਕਿੱਦਾਂ ਕਰੀਏ ਪੈਸਾ ਇਕੱਠਾ ਕਰੀਏ, ਐਸ਼ ਬਰਾਦੀ ਕਰੀਏ, ਨਸ਼ੇ ਪੱਤੇ ਛਕੀਏ, ਬਸ ਹੋਰ ਕੁਛ ਨਹੀਂ ਇਹਨਾਂ ਦੇ। ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਫੈਸਲਾ ਤੁਸੀਂ ਕਰਨਾ, ਅਸੀਂ ਕੱਲੀ ਕੱਲੀ ਗੱਲ ਤੁਹਾਡੇ ਚਰਨਾਂ 'ਚ ਰੱਖਾਂਗੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਕੰਟਰੋਵਰਸੀ ਹੋਵੇ, ਪਰ ਇਹਨਾਂ ਨੇ ਛੇੜ ਲਈ। ਇਹਨੇ ਪਰ ਸਾਨੂੰ ਬਾਬਾ ਜੀ ਕਰਕੇ, ਮੈਂ ਬਾਰ-ਬਾਰ ਇਹ ਗੱਲ ਕਰਨਾ, ਬਾਬਾ ਬੁੱਢਣ ਸ਼ਾਹ ਜੀ ਕਰਕੇ ਇੱਕ ਦੇ 100 ਪਰਚੇ ਸਾਨੂੰ ਝੱਲਣ ਨੂੰ ਤਿਆਰ ਅਸੀਂ। ਜਿੱਥੇ ਸਾਨੂੰ 22 ਤਰੀਕ ਨੂੰ ਬੁਲਾਇਆ ਜਾਵਾਂਗੇ ਅਸੀਂ, ਐਜ਼ ਏ ਪ੍ਰੂਫ ਲੈ ਕੇ ਜਾਵਾਂਗੇ। ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਮੰਤਰੀ ਸਾਹਿਬ, ਇਹਨਾਂ ਨੇ ਗਲਾਂ ਦੇ ਵਿੱਚ ਪਰਨੇ ਪਵਾ ਲਏ, ਪਟੇ ਪਵਾ ਲਏ, ਠੀਕ ਹੈ, ਪਰ ਇਹ ਤੁਹਾਡੇ ਬਣ ਤੁਹਾਡੇ ਵੀ ਨਹੀਂ ਸਕਦੇ। ਕਿਉਂ? ਇਹਨਾਂ ਦਾ ਇੱਕ ਬੰਦਾ ਤੇ ਐਮਪੀ ਖੜਾ ਤੁਹਾਡੇ ਬਰਾਬਰ, ਜਿਹੜਾ ਕੁਝ ਦਿਨ ਪਹਿਲਾਂ ਰਾਤ ਨੂੰ ਸੱਟ ਖਾਂਦਾ ਡਿੱਗ ਕੇ ਦਾਰੂ ਨਾਲ ਰੱਜ ਕੇ 108 ਐਂਬੂਲੈਂਸ ਦੇ ਵਿੱਚ ਉਹ ਮੁੜ ਕੇ ਜਾਂਦਾ, ਕਿੱਥੇ ਜਾਂਦਾ? ਅਨੰਦਪੁਰ ਸਾਹਿਬ। ਕੀ ਉਹ ਗੱਡੀ 'ਚ ਵੀ ਜਾ ਸਕਦਾ ਸੀ। ਉਹਨੇ ਇੱਕ ਵੀਡੀਓ ਬਣਾਈ, ਉਹਨੇ ਡਾਕਟਰਾਂ ਨੂੰ ਬਲੈਕਮੇਲ ਕਰਿਆ, ਨਹੀਂ ਤੇ ਮੈਂ ਪ੍ਰੂਫ ਦੇਣਾ, ਉਹ ਵੀਡੀਓ ਸਾਰਿਆਂ ਕੋਲ ਹੈਗੀ, ਮੇਰੇ ਕੋਲ ਵੀ ਹੈਗੀ ਹੈ, ਮੈਂ ਪਾ ਵੀ ਦਊਂਗਾ ਜੇ ਕਿਸੇ ਨੂੰ ਲੋੜ ਪਈ ਤੇ ਕਮੈਂਟਾਂ ਦੇ ਵਿੱਚ ਦਿਖਾ ਦੂੰਗਾ ਮੈਂ। ਡਾਕਟਰਾਂ ਨੂੰ ਬਲੈਕਮੇਲ ਕਰਕੇ ਉਹਨੇ 108 ਐਂਬੂਲੈਂਸ ਬੁਲਾਈ, ਫਿਰ ਐਂਬੂਲੈਂਸ ਦੇ ਵਿੱਚ ਜਾਂਦੇ ਨੇ ਵੀਡੀਓ ਬਣਵਾਈ, ਫਿਰ ਉੱਥੇ ਰਿਹਾ, ਉੱਥੇ ਵੀਡੀਓ ਬਣਾਈ, ਫਿਰ ਬੈਂਸ ਸਾਹਿਬ ਕਿੰਨਾ ਤੁਹਾਨੂੰ ਮਾੜਾ ਚੰਗਾ ਬੋਲਿਆ ਵੀਡੀਓ ਦੇ ਵਿੱਚ, ਤੁਸੀਂ ਆਪ ਅੰਦਾਜ਼ਾ ਲਾ ਲਿਓ। ਤੇ ਇੱਕ ਸਾਡਾ ਪੁਜਾਰੀ ਭਰਾ ਜਿਹੜਾ ਬੜਾ ਉਦੋਂ ਡੀਂਗਾਂ ਮਾਰ ਮਾਰ ਕੇ ਅੱਗੇ ਪਿੱਛੇ ਹੁੰਦਾ ਸੀ, ਤੇ ਉਹ ਰਾਣਾ ਜੀ ਦੀ ਰੈਲੀ 'ਚ ਗਿਆ, ਮੈਂ ਉਹ ਵੀ ਫੋਟੋਆਂ ਜਨਤਕ ਕਰ ਦੂੰਗਾ। ਇੱਕ ਦੇ ਬਣ ਜਾਓ ਯਾਰ, ਜਿਹਦੇ ਵੀ ਬਣਨਾ ਤੁਸੀਂ, ਗੁੰਮਰਾਹ ਨਾ ਕਿਸੇ ਨੂੰ ਕਰੋ। ਪਰ ਜਿੰਨਾ ਤੁਸੀਂ ਪਾਪ ਗਰੀਬ ਦੀ ਦੁਕਾਨ ਚੁਕਾ ਕੇ ਲਿਆ ਨਾ, ਇਹ ਤੁਹਾਨੂੰ ਸਮੇਂ-ਸਮੇਂ ਨਾਲ ਦੇਣਾ ਪੈਣਾ। ਤੁਹਾਨੂੰ ਜੋ ਉਸ ਗਰੀਬ ਭਰਾ ਦੀ, ਜੇ ਤੁਸੀਂ 36,000 ਨੂੰ ਕਿਰਾਏ ਤੇ ਚੜ੍ਹੀ, ਕਿਤੇ ਉਹਨੂੰ ਵੀ ਕਿਰਾਏ ਤੇ ਦੇ ਦਿੰਦੇ ਦੁਕਾਨ ਤੁਸੀਂ ਭਾਈ। ਦੁਕਾਨ ਅਸੀਂ ਪਵਾ ਕੇ ਹਟਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਸੰਗਤ ਦੇ ਵਿੱਚ ਚਰਨਾਂ 'ਚ ਬੇਨਤੀ ਕਰਦੇ, ਤੁਸੀਂ ਸਾਡਾ ਸਾਥ ਦਿਓ। ਅਸੀਂ ਨਗਰ ਪੰਚਾਇਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਇੱਕ ਦੁਕਾਨ ਜ਼ਰੂਰ ਦਿਖੀ, ਬਾਕੀ ਨਹੀਂ ਦਿਖੀਆਂ। ਬਾਕੀ ਅਸੀਂ ਦਿਖਾਵਾਂਗੇ ਜਿੱਦਣ ਆ ਵੋਟਾਂ ਪੈ ਜਾਣੀਆਂ ਉਸ ਤੋਂ ਬਾਅਦ।
ਸੰਗਤਾਂ ਦਾ ਇਕੱਠ ਕਰਾਂਗੇ, ਉਹਦੇ ਵਿੱਚ ਸਾਰਾ ਕੁਝ ਰੱਖਾਂਗੇ। ਠੀਕ ਹੈ ਜੀ। ਫਿਰ ਤੁਸੀਂ ਆਪ ਹੀ ਦੇਖ ਲਿਓ ਵੀ ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਕਿਉਂਕਿ ਡੀਸੀ ਮੈਡਮ ਤੱਕ ਅਸੀਂ ਪਹੁੰਚ ਕੀਤੀ ਹੋਈ ਆ, ਉੱਥੇ ਤੱਕ ਅਸੀਂ ਮੰਗ ਪੱਤਰ ਦਿੱਤੇ ਹੋਏ ਆ। ਉਹ ਸਿਰਫ ਇਲੈਕਸ਼ਨਾਂ ਤੋਂ ਬਾਅਦ ਦਾ ਟਾਈਮ ਸਾਨੂੰ ਮਿਲੇ ਹੋਏ ਆ। ਤੇ ਜਿੰਨਾ ਚਿਰ ਇੱਥੇ ਕਮੇਟੀ ਨਹੀਂ ਬਣਦੀ, ਓਨਾ ਚਿਰ ਅਸੀਂ ਸੁੱਖ ਦਾ ਸਾਹ ਨਹੀਂ ਲਾਂਗੇ। ਤੇ ਜਿੰਨਾ ਚਿਰ ਇੱਥੇ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਨਹੀਂ ਬਣਦਾ, ਸਾਡੀ ਜਥੇਬੰਦੀ ਨਾਲ ਗੱਲਬਾਤ ਚੱਲ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਤੁਹਾਨੂੰ ਦੇਖਣ ਨੂੰ ਮਿਲੂਗਾ। ਸਿੱਖ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਭਰਾਵਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਜਿਨ੍ਹਾਂ ਭਰਾਵਾਂ ਨੇ ਸਾਡੇ ਨਾਲ ਗੱਲਬਾਤ ਕਰੀ ਹੈ ਗੁਰਦੁਆਰਾ ਸਾਹਿਬ ਕਰਕੇ, ਕਿ ਬਣਨਾ ਚਾਹੀਦਾ। ਅਸੀਂ ਸੱਚ ਕਹਿ ਰਹੇ ਹਾਂ। ਜਿੱਥੇ ਜਿੱਥੇ ਸਾਡੇ ਗੁਰੂ ਗਏ ਆ, ਉੱਥੇ ਤੇ ਉਹਨਾਂ ਦੇ ਸਥਾਨ ਬਣਨੇ ਚਾਹੀਦੇ ਆ। ਅਸੀਂ ਕੋਈ ਕੰਟਰੋਵਰਸੀ ਨਹੀਂ ਕਰਨੀ ਚਾਹੁੰਦੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੋਈ ਨਹੀਂ, ਜਿਹੜੀ ਹੁਣ ਵੀਡੀਓ ਪਾਵਾਂਗੇ, ਭਾਵੇਂ ਅਸੀਂ ਦੂਏ ਤੀਏ ਦਿਨ ਪਾਇਆ ਕਰਾਂਗੇ, ਪ੍ਰੂਫਾਂ ਸਮੇਤ ਤੁਹਾਡੇ ਕੋਲ ਹਰੇਕ ਚੀਜ਼ ਰੱਖਿਆ ਕਰਾਂਗੇ, ਨਾਲ ਪ੍ਰੂਫ, ਨਾਲ ਵੀਡੀਓ ਚੱਲਿਆ ਕਰੂ, ਨਾਲ ਸਾਰਾ ਕੁਝ ਅਸੀਂ ਤੁਹਾਡੇ ਮੂਹਰੇ ਰੱਖਾਂਗੇ। ਕੋਈ ਨਹੀਂ, ਪਰਚਿਆਂ ਦੀ ਗੱਲ ਕੋਈ ਨਹੀਂ। ਬਾਬਾ ਜੀ ਬੁੱਢਣ ਸ਼ਾਹ ਕਰਕੇ ਮੈਂ ਤੁਹਾਨੂੰ ਫੇਰ ਕਹਿਣਾ ਵੀ ਦਰਗਾਹ ਕਰਕੇ ਸਾਨੂੰ ਇੱਕ ਦੇ 100 ਪਰਚੇ ਵੀ ਕਰਾਉਣੇ ਪਏ ਤੇ ਕਰਾਵਾਂਗੇ। ਇਹਨਾਂ ਤੋਂ ਨਿਜਾਤ, ਇਹਨਾਂ ਤੋਂ ਦਰਗਾਹ ਦੀ ਕਮੇਟੀ ਬਣਾ ਕੇ ਤੇ ਦਰਗਾਹ ਦਾ ਜਿਹੜਾ ਪ੍ਰਬੰਧ ਆ, ਉਹ ਕਿਸੇ ਚੰਗੇ ਵੀਰਾਂ ਦੇ ਹੱਥਾਂ 'ਚ ਦਵਾਵਾਂਗੇ। ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ। ਪ੍ਰਸ਼ਾਸਨ ਨੂੰ ਇਹਦਾ ਜਿਹੜਾ ਜਿੰਨਾ ਵੀ ਪ੍ਰਬੰਧ ਹੈ, ਪ੍ਰਸ਼ਾਸਨ ਆਪਣੇ ਹੱਥਾਂ ਦੇ ਵਿੱਚ ਲਵੇ। ਹੱਥ ਜੋੜ ਕੇ ਬੇਨਤੀ ਇਹ ਹੈ ਕਿ ਜਿਹੜੀਆਂ ਮਨਮਾਨੀਆਂ ਕਰਦੇ ਆ, ਉਹਨਾਂ ਤੋਂ ਨਿਜਾਤ ਮਿਲੇ। ਕਿੱਦਾਂ ਇਹ ਸੰਗਤ ਨੂੰ ਬੋਲਦੇ ਆ, ਉਹ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਦਿਖਾਊਂਗਾ, ਕਿਉਂਕਿ ਇਹਨਾਂ ਨੂੰ ਬੋਲਣ ਦਾ ਪਤਾ ਹੀ ਨਹੀਂ ਲੱਗਦਾ। ਪੈਸੇ ਇਹਨਾਂ ਦਾ, ਦਿਮਾਗ ਇਹਨਾਂ ਦੇ ਖਰਾਬ ਹੋਏ ਆ। ਉਹ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕਿਹਨੂੰ ਬੋਲਿਆ, ਕੀ ਕਰਿਆ, ਉਹ ਵੀ ਤੁਹਾਨੂੰ ਮੈਂ ਵੀਡੀਓ ਦੇ ਦੂੰਗਾ। ਤੁਸੀਂ ਆਪ ਦੇ ਰੜੇ ਦਾੜੇ ਆ ਜਿਨ੍ਹਾਂ ਨੂੰ ਇਹ ਗਲਤ ਬੋਲ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀਡੀਓ ਤੁਹਾਨੂੰ ਜਨਤਕ ਕਰਾਂਗੇ। ਪਰ ਅਸੀਂ ਬੇਨਤੀ ਕਰਦੇ ਹਾਂ ਸਾਰੇ ਵੀਰ ਮੇਰੇ, ਬਾਬਾ ਜੀ ਬਾਬਾ ਬੁੱਢਣ ਸ਼ਾਹ ਜੀ ਦੇ ਕਰਕੇ ਆਵਾਜ਼ ਚੱਕੋ, ਤਾਂ ਕਿ ਆਪਾਂ ਸਾਰੇ ਵੀਰ ਇਕੱਠੇ ਹੋ ਕੇ ਇੱਥੇ ਇੱਕ ਰਿਸੀਵਰ ਲਵਾਈਏ, ਕਮੇਟੀ ਬਣਵਾਈਏ ਡੀਸੀ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ, ਜਿੱਥੇ ਐਸਐਸਪੀ ਸਾਹਿਬ ਹੋਣ, ਡੀਐਸਪੀ ਸਾਹਿਬ ਹੋਣ, ਐਸਐਚਓ ਸਾਹਿਬ ਹੋਣ, ਐਸਡੀਐਮ ਹੋਣ ਤੇ ਬਾਕੀ ਸਾਡੇ ਲੋਕਲ ਸਾਰੇ ਵੀਰ ਹੋਣ, ਜਿਹਦੇ ਵਿੱਚ ਸਰਪੰਚ ਪੰਚ ਪਿੰਡਾਂ ਦੀ ਸਾਡੀ ਬਣੀ ਉਹ ਕਮੇਟੀ। ਤੇ ਜਿੰਨਾ ਪੈਸਾ ਇਹ ਜਿੱਦਾਂ ਨੂਰਪੁਰ ਕਮੇਟੀ ਬਣੀ ਹੋਈ ਆ, ਉਹ ਪੈਸਾ ਜਿਹੜਾ ਗਰੀਬਾਂ ਦੇ ਵਿਆਹਾਂ 'ਚ ਵੀ ਲੱਗਣ ਡਿਆ, ਕੁੜੀਆਂ ਦੇ ਵਿਆਹਾਂ 'ਚ, ਪੀਰ ਨਿਗਾਹੇ ਬਣੀ ਹੋਈ ਆ, ਐਦਾਂ ਇੱਥੇ ਇੰਟਰਸਟ ਬਣੇ ਤੇ ਇੰਟਰਸਟ ਬਣ ਕੇ ਜਿੰਨਾ ਪੈਸਾ ਹੈ ਸਹੀ ਤਰੀਕੇ ਦੇ ਨਾਲ ਦਰਬਾਰ ਦੇ ਉੱਤੇ ਲੱਗੇ। ਇੱਥੇ ਸੋਨੇ ਦੀਆਂ ਕੰਧਾਂ ਹੋ ਜਾਣ ਸੋਨੇ ਦੇ ਦਿਨਾਂ ਦੇ ਵਿੱਚ, ਜੇ ਪੈਸਾ ਇੰਟਰਸਟ ਬਣ ਕੇ ਲੱਗੂਗਾ। ਤੇ ਆਉਣ ਵਾਲੇ ਦਿਨਾਂ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦੇ, ਇਸੇ ਤਰ੍ਹਾਂ ਸਾਡਾ ਸਾਥ ਦਿਓ। ਕੋਈ ਗੱਲ ਨਹੀਂ, ਪਰਚੇ ਅਸੀਂ ਕਰਾਉਂਦੇ ਰਹਾਂਗੇ, ਪਰ ਇੰਟਰਸਟ ਬਣਾ ਕੇ ਹਟਾਂਗੇ। ਜੋ ਇੱਥੇ ਚੱਲ ਰਿਹਾ, ਇਹ ਤੋਂ ਅਸੀਂ ਨਿਜਾਤ, ਜਿਹੜੀ ਦਰਗਾਹ ਏ, ਇਹਨਾਂ ਤੋਂ ਆਜ਼ਾਦ ਕਰਾਵਾਂਗੇ, ਕਿਉਂਕਿ ਇਹਨਾਂ ਨੇ ਕੁਝ ਬੰਦਿਆਂ ਨੇ ਇਹ ਜਿਹੜੀ ਦਰਗਾਹ ਦੇ ਉੱਤੇ ਕਬਜ਼ਾ ਕੀਤਾ ਹੋਇਆ ਏ ਤੇ ਪੈਸੇ ਦੀ ਜਿਹੜੀ ਦੁਰਵਰਤੋਂ ਜਿਹੜੀ ਹੋ ਰਹੀ ਹੈ, ਇਹ ਸਾਡੇ ਅੱਖਾਂ ਦੇ ਮੂਹਰੇ ਹੁਣ ਨਹੀਂ ਦੇਖ ਹੁੰਦੀ ਸਾਡੇ ਕੋਲ। ਹੁਣ ਇਹ ਪਿੱਛੇ ਨਹੀਂ ਹਟਾਂਗੇ। ਸਾਰਿਆਂ ਨੂੰ ਵੱਧ ਚੜ੍ਹ ਕੇ ਬੇਨਤੀ ਇਹ ਆ ਕਿ ਕੋਈ ਨਹੀਂ, ਇਲੈਕਸ਼ਨਾਂ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਲੰਘ ਲੈਣ ਦਿਓ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਟਾਈਮ ਦੱਸਾਂਗੇ, ਇਕੱਠ ਕਰਾਂਗੇ। ਉਹ ਇਕੱਠ ਦੇ ਵਿੱਚ ਆਪਾਂ ਸਾਰੇ ਵੀਰ ਬੈਠ ਕੇ, ਸਿੱਖ ਜਥੇਬੰਦੀ ਨਾਲ ਵੀ ਗੱਲ ਚੱਲ ਰਹੀ ਹੈ, ਸੱਦੇ ਪੱਤਰ ਦਾਂਗੇ ਅਸੀਂ ਸਾਰਿਆਂ ਨੂੰ, ਜਿਹਦੇ ਵਿੱਚ ਪ੍ਰਸ਼ਾਸਨ ਨੂੰ ਬੁਲਾਵਾਂਗੇ ਤੇ ਜਿੱਦਾਂ ਵੀ ਇਲਾਕਾ ਕਹੂਗਾ, ਸੰਗਤ ਕਹੂਗੀ, ਉਦਾਂ ਹੀ ਹੋਊਗਾ। ਸਾਰਿਆਂ ਚਰਨਾਂ 'ਚ ਬੇਨਤੀ ਹੈ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।